ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਸਾਜਰੇ ਸਾਜਰੇ ਮੌਸਮ ਗੜਬੜਾ ਗਿਆ, ਹਵਾ ਚੱਲ ਰਹੀ ਹੈ ਐਨ ਪੂਰੀ ਤੇਜ਼, ਮੀਂਹ ਵੀ ਪੈ ਰਿਹਾ ਥੋੜਾ ਜਿਹਾ, ਤਕਰੀਬਨ ਦਸ ਕੁ ਮਿੰਟ ਪੰਤਾਲੀ ਚਲਾ ਗਿਆ। ਹਵਾ ਚੱਲ ਰਹੀ ਬਹੁਤ ਠੰਡੀ ਹਵਾ, ਬਿਲਕੁਲ ਐਨ ਠੰਡੀ ਹਵਾ ਚੱਲ ਰਹੀ ਹੈ। ਬਾਕੀ ਕੱਲ੍ਹ ਨੂੰ ਤਾਂ ਦੱਸਿਆ ਬਾਈ ਭਾਰੀ ਮੀਂਹ, ਹੁਣ ਬਾਕੀ ਰੱਬ ਰਾਖਾ ਵੀ ਕਿਆ ਬਣੂ ਮੌਸਮ ਦਾ ਕਿਆ ਨਹੀਂ, ਪਰ ਕੱਲ੍ਹ ਨੂੰ ਮੀਂਹ ਦੱਸ ਰਿਹਾ ਪੂਰਾ ਕਹਿੰਦੇ। ਅੱਜ ਵੀ ਹੁਣ ਮੀਂਹ ਤਾਂ ਹੈਗਾ, ਬੱਦਲ ਵੀ ਹੈਗਾ, ਠੰਡਾ ਮੌਸਮ ਵੀ ਬਹੁਤ ਆ, ਐਂ ਪੂਰਾ ਠੰਡਾ ਮੌਸਮ ਆ ਜਿੰਨਾ ਕਹਿ ਦੋ ਹੋਇਆ ਵਾ, ਠੰਡੀ ਹਵਾ ਠਾਰ, ਇੰਨੀ ਠੰਡੀ ਹਵਾ ਚੱਲਦੀ ਆ ਉੱਧਰ ਗਏ
ਹਾਂਜੀ, ਬਾਬਾ ਜੀ ਦੇਖ ਲਓ।
ਹੈਂ।
ਮੈਂ ਬਾਬਾ ਜੀ ਖੇਸੀ ਲਈ ਪਏ ਆ ਹਵਾ ਕਰਕੇ।
ਬਾਪੂ ਏਸੀ ਲਈ ਪਿਆ ਦੇਖ ਲੈ ਹੈ, ਓ ਇੰਨੀ ਠੰਡ
ਆਹ ਹਵਾ ਚੱਲਦੀ ਹੈ, ਠੰਡ ਲੱਗਦੀ ਹੈ।
ਹੈਂ,
ਹਵਾ ਚੱਲਦੀ ਹੈ,
ਠੰਡੀ ਹਵਾ ਚੱਲ।
ਠੰਡੀ ਹਵਾ ਚੱਲਦੀ ਹਵਾ ਹੈ।
ਠੰਡੀ ਹਵਾ ਚੱਲਦੀ ਆ।
ਹੂੰ, ਪੀਆਂ ਪੈ ਗਈਆਂ, ਪੀਆਂ ਪੈ ਗਈ।
ਹੂੰ ਨਾ ਨਾ ਤਾਂ ਹੈ। ਉਧਰ ਵੀਰ ਸਵੇਰੇ ਸਾਜਰੀ ਧਾਨ ਲੈ ਗਿਆ ਦੇਖ ਲੈ
ਲੈ, ਤੇ ਇਹ ਜੀ ਮੈਂ ਤਾਂ ਧਾਨਾਂ ਦਾ ਬਚਾਅ ਬਹੁਤ।
ਹੈਂ।
ਹੋਰ ਹੀ ਬਾਹਰ ਢੇਰੀ ਲੱਗ ਗਈ, ਫਿਰ ਕੀ ਕਰੂਗਾ?
ਬੈਠੇ ਹੋ ਜੋ, ਇੰਨੀ ਠੰਡ ਨਹੀਂ ਹੈਗੀ।
ਹਾਂ।
ਵੀ ਸਾਜਰੇ ਹੀ ਚਾਰ ਵਜੇ ਹੀ ਧਾਨ ਲੈ ਗਿਆ। ਮੈਂ ਜਦ ਪੰਜ ਕੁ ਵਜੇ ਉੱਠਿਆ, ਜਦ ਮੌਸਮ ਫਿਰ ਵੀ ਠੀਕ ਤਾਂ ਥੋੜਾ ਜਿਹਾ, ਮੈਂ ਕਹਿੰਦਾ ਸਾਢੇ ਕੁ ਪੰਜ ਵਜੇ ਜੂੰ ਹਵਾ ਆਈ ਆ, ਬਾਊ ਤੇ ਮੌਸਮ ਗੜਬੜਾ ਗਿਆ।
ਹੂੰ। ਹਾਂ। ਹੂੰ।
ਹੁਣ ਮੰਡੀ 'ਚ ਖੜਾ ਉਹ, ਮੈਂ ਉਹਨੂੰ ਫੋਨ ਕਰਿਆ, ਮੈਂ ਵੀਰ ਵੀ ਧਾਨ ਤਾਰ ਤੇ ਕਿ ਨਹੀਂ?
ਹਾਂਜੀ, ਠੀਕ। ਹੂੰ।
ਕਹਿੰਦਾ ਹਲੇ ਤਾਰੇ ਤਾਂ ਹੈ ਨਹੀਂ। ਮੈਂ ਫਿਰ ਰਹਿਣ ਦੇ, ਤੂੰ ਵਾਪਸ ਲਿਆ ਚੰਗਾ ਰਹੂੰਗਾ।
ਤੇ ਤਾਰੀ ਨਾ, ਹਾਂ, ਤਾਰੀ ਨਾ ਤਾਂ ਇਹ ਜਿਹੇ ਵਿੱਚ ਫਿਰ।
ਉਹੀ ਇਹਨੂੰ ਮੈਂ ਕੱਲ ਵੀ ਕਿਹਾ ਤਾਂ ਉਹਨੂੰ, ਮੈਂ ਕਿਹਾ ਤੂੰ ਦੇਖ ਕੇ ਲੈ ਕੇ ਜਾਈਂ।
ਹਾਂ।
ਕਹਿੰਦਾ ਨਹੀਂ, ਕੱਲ ਨੂੰ ਮੌਸਮ ਸਾਫ਼ ਹੀ ਦੱਸਦੇ ਆ।
ਚਲੋ ਠੀਕ ਹੈ।
ਮੈਂ ਭਾਈ ਫਿਰ ਤੇਰੀ ਮਰਜ਼ੀ। ਤੜਕੇ ਨੂੰ ਤਾਂ ਚਾਰ ਵਜੇ ਲੰਘ ਗਿਆ ਮੈਨੂੰ ਲੱਗਦੀ,
ਹਾਂ।
ਚਾਰ ਸਵਾ ਚਾਰ ਵਜੇ ਲੰਘ ਗਿਆ ਉਹ।
ਪੂਰਾ।
ਹੁਣ ਜੱਦਾ ਦੇਖ ਲੈ ਵੀ ਨੌ ਵੱਜ ਕੇ ਦਸ, ਮੰਡੀ 'ਚ ਖੜਾ ਹੀ ਆ ਸ਼ੈੱਡ ਥੱਲੇ।
ਹੂੰ। ਠੀਕ। ਤੇ ਚੱਲ ਇੰਨਾ ਸ਼ੁਕਰ ਸ਼ੈੱਡ ਥੱਲੇ ਆ, ਸ਼ੈੱਡ ਥੱਲੇ ਆ।
ਉਹ ਉੱਥੇ ਹੋਰ ਆ ਪੰਗਾ, ਉਹ ਕਹਿੰਦੇ ਵੀ ਅੱਜ ਖੜਾ ਰੱਖੋ, ਸ਼ਾਮ ਨੂੰ ਖਾਲੀ ਕਰ ਦਿਓ, ਰਾਤ ਨੂੰ ਸਬਜ਼ੀ ਆਉਣੀ ਆ।
ਹੂੰ। ਹੂੰ। ਫਿਰ ਉਹ ਤਾਂ ਫਿਰ ਠੀਕ ਹੈ ਗੱਲ।
ਉਹ ਸਬਜ਼ੀ ਮੰਡੀ ਆ ਨਾ ਪਰਾਂ ਜਿੱਥੇ ਉਹਨੇ ਸ਼ੈੱਡ 'ਚ ਖੜਾਇਆ ਵਾ।
ਹੂੰ, ਫਿਰ ਫਿਰ ਨਹੀਂ ਹੈਗਾ ਆਪਣੇ ਦੇਖ ਕੇ ਲਿਆ ਬਈ।
ਨਾ ਲਿਆਉਣਾ, ਕਹਿੰਦਾ ਵਾਪਸ। ਮੈਨੂੰ ਫੋਨ ਆਇਆ ਦਾ ਹੁਣ ਉਹਦਾ, ਕਹਿੰਦਾ ਮੈਂ ਆਉਣ ਲੱਗਿਆ।
ਹਾਂ।
ਮੈਂ ਆ ਜਾ, ਚੰਗੀ ਗੱਲ ਆ ਭਾਈ, ਹੁਣ ਉੱਥੇ ਕਿੱਥੇ ਤੋੜ ਜੂੰਗਾ, ਉਹ ਕਿਹਾ ਭਰਨੀ ਆ।
ਹਾਂ, ਇੱਥੇ ਤੇ ਆਏ ਮੁੜ ਜੂ।
ਉਰੇ ਤਾਂ ਨਹੀਂ ਮੁੜਨਾ ਹੈਗਾ ਹੁਣ, ਉਹਦਾ ਫੌੜਾ ਉਹ ਨਹੀਂ ਛੇਤੀ ਕੱਟ ਹੁੰਦਾ, ਉਹ ਤਾਂ ਸਿੱਧਾ ਹੀ ਜਾਊਗਾ।
ਹੂੰ। ਅੱਛਾ ਅੱਛਾ, ਚੱਲ ਫਿਰ ਸਿੱਧਾ ਹੀ।
ਫਿਰ ਦੁਬਾਰਾ ਕੱਲ੍ਹ ਨੂੰ ਬੈਕ ਕਰਾ ਕੇ
ਕੱਲ ਨੂੰ ਫੇਰ ਬੈਕ ਹੋ ਜੂ, ਕੱਲ
ਹੂੰ।
ਖਿਲਾਫ ਕਢਾ।
ਨੂੰ ਬੈਕ ਕਰਾ ਦੂੰਗਾ। ਉਹੀ ਗੱਲ ਆ, ਹੁਣ ਜੇ ਜ਼ਿਆਦਾ ਮੀਂਹ ਪੈ ਗਿਆ ਔਖਾ ਹੋ ਜਾਊਗਾ, ਥੱਲੇ ਤਾਰੀ ਵੀ ਵਿੱਚ ਨੂੰ ਵੀ ਪਾਣੀ ਲੰਘਣਾ, ਉਧਰ ਨੂੰ ਨੀ
ਹੂੰ। ਉਧਰ ਉਧਰ ਨੂੰ ਵੀ ਨਿਕਲ ਜਾ ਸਕਦਾ ਐ ਤਾਂ।
ਨਹੀਂ ਜੀ।
ਨਿਕਲਣਾ ਬਾਪੂ।
ਹੈਂ।
ਜਿਹੜੀ ਚੀਜ਼ ਨਹੀਂ ਹੋਣੀ ਉਹ ਨਹੀਂ ਹੋਣੀ।
ਹੂੰ।
ਹਾਂਜੀ, ਤੂੜੀ ਵਾਲੀ ਟਰਾਲੀ ਨਿਕਲਦੀ ਛੋਟੀ ਹੁੰਦੀ ਆ, ਟਰਾਲਾ ਨਹੀਂ ਨਿਕਲਣਾ।
ਨਹੀਂ, ਚੱਲ ਠੀਕ ਹੈ।
ਉਹ ਵੀ ਬੈੱਡ ਲੱਗਿਆ ਵਾ, ਜੀਰੀ ਲੱਦੀ ਵੀ ਆ, ਇੰਨਾ ਤੂੰ ਕਿੱਥੇ ਤਾਰ ਦੂੰਗਾ ਉੱਥੇ ਨੂੰ?
ਹੂੰ ਹੂੰ। ਆਹੋ, ਠੀਕ।
ਉਹਦਾ ਤੇਰੇ ਛੋਟੇ ਕੰਮ ਵਾਸਤੇ ਗੇਟ ਆ।
ਹੂੰ।
ਹੁਣ ਤੂੰ ਐ ਥੋੜ੍ਹਾ ਸੋਚੂਗਾ ਵੀ ਉੱਥੇ ਨੂੰ ਬੜਾ ਟਰਾਲਾ ਲਿਆਉਂਗਾ।
ਹੂੰ।
ਆਹ ਚੀਜ਼ ਆ, ਉਹੀ ਆ। ਹੁਣ ਮੈਂ ਕਹਿੰਦਾ ਵੀ ਤੂੰ, ਮੈਂ ਕਿਹਾ ਚੱਲ ਲਿਆ ਉੱਥੇ, ਜੇ ਭਿੱਜ ਗਈ ਤੈਨੂੰ ਔਖਾ ਹੋ ਜਾਣਾ।
ਆਹੋ, ਲਿਆ। ਆ ਬੈਠਾ ਰਹੂੰਗਾ ਫਿਰ ਉੱਥੇ ਹੀ।
ਹੁਣ ਇਹ ਦੇਖ, ਅੱਜ ਜੇ ਤਾਰ ਲਈ, ਅੱਜ ਭਰਨੀ ਨਹੀਂ ਮੈਨੂੰ ਉਮੀਦ ਆ।
ਹੂੰ ਹੂੰ ਉਹ ਹੂੰ ਹੂੰ
ਠੀਕ ਆ, ਮੌਸਮ ਖੁੱਲਾ ਨਹੀਂ ਹੈਗਾ, ਅਗਲੇ ਨੂੰ ਵੀ ਡਰ ਆ ਜੇ ਭਰੂਗਾ, ਬੋਰੀਆਂ 'ਚ ਰੱਖੀ ਆ। ਉਹ ਤੇ ਬਾਅਦ ਪੰਗਾ ਦੋ, ਜੇ ਥੱਲੇ ਨੂੰ ਪਾਣੀ ਲੰਘ ਗਿਆ, ਕੱਲ੍ਹ ਨੂੰ ਵੀ ਮੀਂਹ ਦੱਸਿਆ, ਪਰਸੋਂ ਨੂੰ ਵੀ ਦੱਸਿਆ ਵਾ, ਚੌਥੇ ਪੰਜਵੇਂ ਵੀ ਕੰਮ ਚੱਲੇਗਾ, ਉਹ ਵੀ ਫੋਲ ਕੇ ਫਿਰ
ਹੂੰ ਨਹੀਂ ਨਹੀਂ, ਫਿਰ ਉੱਥੇ ਬੈਠਾ ਰਹੂਗਾ ਫਿਰ।
ਬੈਠਣਾ ਤਾਂ ਪੈਣਾ ਹੀ ਆ ਫਿਰ ਰਾਖੀ।
ਹੂੰ ਹੂੰ।
ਹੁਣ ਇਹਦੇ ਨਾਲ ਮੈਂ ਧੂਰੇ ਲਿਆ, ਸ਼ੈੱਡ 'ਚ ਤਾਂ ਖੜੀ ਆ,
ਹਾਂ, ਸ਼ੈੱਡ ਮਾ ਖੜਾ ਦੇ।
ਸ਼ੈੱਡ 'ਚ ਖੜੀ ਆ, ਜਦ ਆਪਣਾ ਟਾਈਮ ਲੱਗਿਆ ਲੈ ਜੀ, ਜਦ ਮੌਸਮ ਖੁੱਲ ਗਿਆ।
ਲੈ ਜੀ ਮੌਲ ਤੇ ਚਾਰ ਦਿਨ ਨੂੰ ਲੈ ਜੀ।
ਉਹੀ ਚੱਕਰ ਆ।
ਹੂੰ।
ਮੈਂ ਕਿਹਾ ਹੁਣ ਮੌਸਮ ਦੇਖਣਾ, ਉਹ ਵੀ ਤੜਕੇ ਨੂੰ ਚਾਰ ਵਜੇ ਸਲਫ ਮਾਰੀ ਲੰਘ ਇੰਨੀ ਕੁ ਕਾਹਲੀ ਸੀ, ਮੌਸਮ ਤਾਂ ਦੇਖ ਲੈਂਦਾ ਘੰਟਾ ਖੜ।
ਦੇਖ ਤੇ ਉਹਨੇ
ਜਿਹੜੇ ਕੱਲ ਲੈ ਜਾਂਦੇ ਫਿਰ ਵੀ ਫਾਇਦੇ ਚ ਰਹਿੰਦੇ।
ਨਹੀਂ ਜ਼ਿਆਦਾ ਤੜਕੇ ਨੂੰ ਮੌਸਮ ਸਾਫ਼ ਤਾ, ਜਦ ਸਾਫ਼ ਤਾ, ਜਦ ਅਸੀਂ ਗਏ ਨਾ ਗੁਰਦੁਆਰੇ, ਜਾਂ ਮੌਸਮ ਸਾਫ਼ ਤਾ, ਉਹ ਤੋਂ ਬਾਅਦ ਜਦ ਹੋ ਗਿਆ।
ਹੈਂ ਹੂੰ ਨਹੀਂ ਸਾਫ ਤਾਂ ਹੈਗਾ ਤਾਂ ਚਾਰ ਸਾਢੇ ਚਾਰ ਕੱਲ੍ਹ ਪੰਜ ਛੇ ਕੁ ਵਜੇ ਚਲੇ ਜਾਂਦਾ ਨਾ, ਉਹ ਵੀ ਚਾਰ ਵਜੇ।
ਹੂੰ, ਲਾਟ ਨੱਠ ਗਈ। ਹਾਂ, ਚਲ ਕੋਈ ਨਹੀਂ, ਆਜੂ ਮੁੜ ਕੇ।
ਚੱਲ ਆਉਣੇ ਵਾਲਾ ਬਸ ਮੈਨੂੰ ਲੱਗਦੀ ਤੁਰ ਪਿਆ ਹੋਣਾ। ਪੁੱਛਦਾ ਕਹਿੰਦਾ ਉਰੇ ਮੀਂਹ ਤਾਂ ਨਹੀਂ ਪੈਂਦਾ?
ਅੱਛਾ, ਨਹੀਂ ਉਹਨੇ ਤਾਂ ਹਟ ਗਿਆ ਤਾਂ।
ਮੈਂ ਕਿਹਾ ਉਰੇ ਤਾਂ ਹਟ ਗਿਆ ਹੁਣ। ਕਹਿੰਦਾ ਫਿਰ ਤਾਂ ਮੈਂ ਤੁਰ ਪਵਾਂ।
ਹਾਂ, ਤੁਰ ਪਾ ਗਏ, ਤੁਰ ਪਾ ਗਏ, ਆ ਜਾ।
ਮੈਂ ਤੁਰਿਆ ਆ ਜਾ ਛੇਤੀ, ਲਿਆਉਣਾ ਫੋੜ, ਉਹਨੇ ਭੱਜੇ ਨਹੀਂ ਆਉਣਾ ਇੱਥੇ ਨੂੰ।
ਹੂੰ।
ਬ੍ਰੇਕਾਂ ਵੀ ਨਹੀਂ ਉਹਦੀਆਂ।
ਤਾਂ ਹੀ ਤਾਂ ਉਹਨੂੰ ਲੋਡ ਕਰਕੇ ਖੜਾਤਾ ਰਾਤ। ਮੈਂ ਕਿਹਾ ਬਾਬਾ ਸਿੱਧਾ ਲੋਡ ਕਰਕੇ ਖੜਾ ਦੇ, ਆਪਣਾ ਸਿੱਧਾ ਲੰਘ ਜੀ ਸਲਫ ਮਾਰ ਕੇ ਬਸ।
ਹਾਂ, ਉਹਨੂੰ ਉਹਨਾਂ ਨਾ ਉਹਨੂੰ ਨਾ ਉਹਦਾ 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 ਕੋਈ ਪਤਾ ਨਹੀਂ ਉਹਨੇ ਕਿੱਧਰ ਗਿਆ, ਗੇਟ ਕਿੱਧਰ ਕਰ ਨਾ ਹੌਲੀ।
ਉਹ ਨਾ ਤੜਕੇ ਨੂੰ ਕਿਤੇ ਕਹੇ ਮੈਂ ਮੋੜ ਕੇ ਲੈ ਜਾਣਾ। ਹੂੰ ਦੇਖਦੇ ਕਿਆ ਬਣਦਾ ਹੁਣ ਅੱਜ। ਨਹੀਂ ਸੋਹਣੀ ਜੇ ਅੱਜ ਦੀ ਦਿਹਾੜੀ ਲੰਘ ਜੀ ਤਾਂ ਮੀਂਹ ਨਾ ਪੈਂਦਾ, ਅੱਜ ਵੀ ਸੋਹਣੀ ਜੀਰੀਆਂ ਵੱਢ ਹੋ ਜਾਣੀਆਂ ਸੀਗੀਆਂ।
ਹਾਂ, ਵੱਢ ਹੋ ਜਾਣੀ ਤੇ ਜੀਰੀਆਂ। ਹੂੰ।
ਹੁਣ ਅੱਜ ਵੀ ਨਹੀਂ ਵੱਢ ਹੋਣੀ ਆ, ਕੱਲ ਨੂੰ ਵੀ ਨਹੀਂ।
ਅੱਜ ਵੀ ਹੁਣ ਇਹੋ ਜਿਹਾ ਚੱਲਦਾ ਨਹੀਂ ਨਾ ਕੰਮ, ਇਹ ਜਿਹਾ ਕਿਆ ਕਰੂ।
ਕੋਈ ਕਹਿੰਦਾ ਕੱਲ ਨੂੰ ਵੀ ਮੀਂਹ ਦੱਸਿਆ ਵਾ, ਪਰਸੋਂ ਨੂੰ ਵੀ। ਦੇਖ ਲੈ
ਹੂੰ, ਕਿਆ ਕਰੂ।
ਕਿਆ ਕਰ ਸਕਦੇ ਮੌਸਮ ਐਤਕੀ ਰੱਬ ਵੀ ਮੌਸਮ ਵੀ ਨਹੀਂ ਸਾਥ ਦੇ ਰਿਹਾ,
ਹੂੰ।
ਮੌਸਮ ਨੇ ਵੀ ਬੱਸ ਕਰਾਈ ਪਈ ਆ।
ਕੋਈ ਕੋਈ ਚੀਜ਼ ਸਾਥ ਨਹੀਂ ਦਿੰਦੀ ਇਸ ਨੂੰ।
ਹੂੰ ਝਾੜ ਵੀ ਨਹੀਂ ਸਾਥ ਦੇ ਰਹੇ, ਮੌਸਮ ਵੀ ਨਹੀਂ ਦੇ ਰਿਹਾ।
ਹੂੰ। ਹੂੰ, ਮੌਸਮ ਵੀ ਨਹੀਂ ਹੈਗੀ, ਸਭ ਜ਼ਿਮੀਂਦਾਰੇ ਨੂੰ ਸਭ ਸਭ ਹੇਠਾਂ ਲਾਉਣੇ ਪਰ
ਐਤਕੀ ਢਾਉਣ ਪਰ ਆ। ਚੱਲ ਕੋਈ ਨੀ, ਪਰ ਇਹ ਨਹੀਂ ਲੱਗਦਾ ਜ਼ਿਮੀਂਦਾਰ ਨਹੀਂ ਥੱਲੇ ਲੱਗਦਾ,
ਹੈ। ਇਹ ਨਹੀਂ ਲੱਗਦਾ, ਪਰ ਹੋਰ ਜੋ ਕੋਈ ਮਰਜ਼ੀ ਕਰੀ ਜਾਏ, ਇਹਦਾ ਅਹ, ਰੱਬ ਵੱਲ ਹੀ ਹੈ।
ਇਹਦਾ ਰੱਬ ਬਾਲੀ, ਇਹ ਨਹੀਂ ਥੱਲੇ ਲੱਗਦਾ ਹੈਗਾ। ਇੰਨੇ ਲੜਾ ਲਿਆ ਇਹ ਤਾਂ
ਹੂੰ, ਇਹਨਾਂ ਨੇ ਲਾ ਲਿਆ, ਪਰ ਇਹ ਨਹੀਂ ਲੱਗਦਾ।
ਸਾਰਾ ਕੁਛ ਖਾਣ ਪਰ ਜ਼ਿਮੀਂਦਾਰ ਨੂੰ, ਪਰ ਜ਼ਿਮੀਂਦਾਰ ਨਹੀਂ ਥੱਲੇ ਲੱਗਦਾ।
ਹੂੰ, ਇਹ ਫਿਰ ਉੱਠ ਖੜਦਾ ਤਾਂ ਕਿਆ ਹੋ ਗਿਆ?
ਉੱਠ ਉੱਠਿਆ ਬਾਈ ਇਹ ਦਬਦਾ ਕਾਹਦਾ ਇਹ,
ਹਾਂ, ਤਾਂ ਕਿਆ ਹੋ ਗਿਆ? ਇੱਕ ਫੇਰੀ ਹੋ ਗਿਆ ਫੇਰ ਸਹੀ।
ਰੱਬ ਰਾਖਾ। ਚੱਲ ਦੇਖਦੇ ਆ ਆਉਣੇ ਵਾਲਾ ਵੀਰ, ਫਿਰ ਦਿਖਾਉਂਦੇ ਆ ਤੁਹਾਨੂੰ ਕਿਆ ਕਹਿੰਦਾ ਉਹ।
ਰੱਬ ਰਾਖਾ।
ਆਹ ਸੁੱਕ ਪੱਕੇ ਆ ਜਾਵੇ ਬਾਬਾ ਕਿਤੇ, ਫਿਰ ਮੀਂਹ ਆ ਜਾਵੇ ਆਉਂਦੇ ਨੂੰ ਉਹਨੂੰ, ਕਿਤੇ ਰਸਤੇ 'ਚ ਮੀਂਹ ਆ ਜਾਵੇ, ਕਢਾਉਣ ਨੂੰ ਵੀ ਜਗ੍ਹਾ ਨਹੀਂ ਹੈਗੀ ਕਿਤੇ।
ਹਾਂ ਹਾਂ, ਜੇ ਕਿਤੇ ਡਿੱਪੜੀ ਪੈਂਦੀ ਆ ਆਪਣੇ। ਹੂੰ, ਫੇਰ ਨਹੀਂ, ਜਾਂ ਉੱਥੇ ਚੱਲ ਪਏ ਫੇਰ ਕਿਤੇ ਖੜਾਊ।
ਉਹ ਵੀ ਤਾਂ ਕਹਿੰਦਾ ਕਿਤੇ ਹੈ ਹੀ ਨਹੀਂ ਜਗ੍ਹਾ ਰਸਤੇ 'ਚ।
ਉਹਨੂੰ ਦਰ ਉਹਨੂੰ ਤਰਪਾਲ ਲੈ ਜਾਣੀ ਚਾਹੀਦੀ ਗੈਲ।
ਹੁਣ ਉਹਨੂੰ ਕਿਆ ਪਤਾ ਤਾਂ ਮੀਂਹ ਆਈ, ਉਹਨੂੰ ਤਾਂ ਜਾਣਾ ਹੀ ਨਹੀਂ ਤਾਂ ਫਿਰ ਉਹ ਰੱਬ ਦੇ ਰੰਗ ਦਾ ਉਹਨੂੰ ਕਿਆ ਪਤਾ ਵਿਚਾਰੇ ਨੂੰ।
ਹੂੰ, ਚਲੋ ਚੱਲ ਕੋਈ ਨਹੀਂ, ਆ ਜਾਣਾ।
ਚੱਲ
ਵਧੀਆ।
ਲਓ ਜੀ, ਧੁੱਪਾਂ ਨਿਕਲ ਗਈ ਕੜਾਕੇ ਦੀ, ਫਿਰ ਉਹ ਤੋਂ ਬਾਅਦ ਮੌਸਮ ਹਾਲ ਦੀ ਘੜੀ ਸਾਫ਼। ਬਾਕੀ ਰਾਤ ਦੇ ਮੈਸੇਜ ਭੇਜੀ ਜਾਂਦੇ, ਕਹਿੰਦੇ ਰਾਤ ਨੂੰ ਹਾਈ ਅਲਰਟ ਆ ਬੀਐਸਐਨਐਲ ਵਾਲੇ ਬਾਪੂ।
ਹਾਂ,
ਮੈਂ ਰਾਤ ਨੂੰ ਮੈਸੇਜ ਭੇਜੀ ਜਾਂਦੇ ਮੀਂਹ ਦੱਸਿਆ ਵਾ, ਹੁਣ ਮੌਸਮ ਇੰਨੇ ਸਾਫ਼ ਆ ਦੁਪਹਿਰੇ ਦਾ।
ਨਾ ਹੁਣ ਤਾਂ ਮੌਸਮ ਐਨ ਠੀਕ ਹੈ।
ਬਾਕੀ ਹੁਣ ਵੀਰ ਦੇਖਦੇ ਪਏ ਨਾ, ਸਵੇਰੇ ਤਾਂ ਮੁੜਨ ਲੱਗਿਆ ਦਾ ਉਹ ਜਦ ਫੇਰ ਆਇਆ ਨਹੀਂ ਹੈਗਾ ਜੀਰੀ ਲੈ ਕੇ ਵਾਪਸ।
ਹੂੰ ਹਾਂ, ਚੱਲ ਵਧੀਆ ਵਧੀਆ ਰੇ ਸਾਈਡ ਦੀ ਲੱਗੇ ਜੂਗੀ।
ਜੇ ਭਰ ਜਾਵੇ ਫਿਰ ਤਾਂ ਚੰਗੀ ਗੱਲ ਆ, ਧੁੱਪਾਂ ਲੱਗ ਲਈ ਨਾ ਹੁਣ।
ਧੁੱਪਾਂ ਲੱਗ ਗਈ ਸੋਹਣੀ।
ਪਹਿਲਾਂ ਸਵੇਰੇ ਤਾਂ ਐਂ ਲੱਗਦਾ ਤਾਂ ਵੀ ਜਿੱਕਣਾ ਹਟਣਾ ਹੀ ਨਹੀਂ।
ਹੂੰ ਸਵੇਰੇ ਤਾਂ ਬਹੁਤ ਚੜ੍ਹ ਕੇ ਆ ਗਿਆ ਤਾ।
ਉਹੀ ਕਹਿੰਦਾ ਹੁਣ ਬਾਕੀ ਦੇਖਦੇ ਆ ਮੌਸਮ ਤਾਂ
ਹੁਣ ਤਾਂ ਮੌਸਮ ਠੀਕ ਹੈ।
ਇਹ ਕੋਈ ਪਤਾ ਨਹੀਂ ਨੇ, ਹੁਣ ਰਾਤ ਠੀਕ ਤਾਂ ਸਵੇਰੇ ਦੇਖ ਲੈ ਕਿਹਣਾ ਕਾਰਵਾਈ ਕਰਤੀ।
ਚਲੋ ਮਰਜ਼ੀ।
ਉਹੀ ਕਹਿੰਦਾ ਵੀ ਮੈਂ ਤਾਂ ਮਰਜ਼ੀ ਆ, ਹੁਣ ਦੇਖਦੇ ਆ ਬਾਕੀ ਸ਼ਾਮ ਤੱਕ।
ਆਹੋ, ਲੱਗ ਜਾਣਾ ਪਤਾ।
ਹੂੰ ਉਹੀ ਚੱਕਰ ਆ।
ਉਹ ਆਏ ਤੇ ਬਥੇਰਾ ਕੋ ਕਹਿ ਹੋਈ ਕਹੀ ਜਾਂਦੇ ਆਏ ਜਿਵੇਂ ਸਭ ਕੁਛ ਹੋ ਚੱਲੀ ਜਾਂਦਾ।
ਨਾ ਨਾ ਉਹ ਗੱਲ ਕਰਦਾ ਮੈਂ ਵੀ ਮੌਸਮ ਦੀ ਦੱਸ ਰਹੇ ਆ ਕਾਫੀ, ਬਾਕੀ ਦੇਖਦੇ ਆ ਹੁਣ ਰਾਤ ਨੂੰ ਲੱਗ ਜਾਣਾ ਪਤਾ ਵੀ ਕੱਲ ਨੂੰ ਕਿਆ ਭਾਅ ਬੀਤਦੀ ਆ।
ਹਾਂ, ਉਹ ਰੱਬ ਦੇ ਰੰਗ। ਆਹੋ।
ਹੋਰ ਕਿਆ, ਚਾ ਵਧੀਆ ਨਹੀਂ ਆਇਆ ਜੇ ਭਰ ਜਵੇ ਉਹਦੀ ਫੋਨ ਕਰਕੇ ਦੇਖੂੰਗਾ ਉਹਨੂੰ ਵੀ ਭਰ ਗਈ ਕਿ ਨਹੀਂ।
ਹੂੰ ਆਹੋ,
ਹੁਣ ਕੇਸੀ ਕਿੱਥੇ ਗਈ?
ਖੀਸੀ ਤਾਂ ਅੰਦਰ ਰੱਖੇ ਤੇ।
ਹੁਣ ਧੁੱਪਾਂ ਨੇ ਕੜੇਲੇ ਕੱਢਤੇ।
ਹਾਂ, ਹੁਣ ਥੋੜੀ ਗਰਮੀ ਲੱਗਣ ਲੱਗ ਗਈ।
ਇਹ ਧੁੱਪਾਂ ਚੀਜ਼ ਇਹੀ ਜੀ ਆ, ਦੇਖ ਲੈ ਫਿਰ।
ਹੂੰ ਪਹਿਲਾਂ ਠੰਡ ਲੱਗਦੀ ਸੀ।
ਸਵੇਰੇ ਠੰਡ ਤੀ, ਫਿਰ ਧੁੱਪਾਂ ਤੀ।
ਹੂੰ
ਮੈਂ ਕਹਿੰਦਾ ਤੁਹਾਡਾ ਵੀ ਜੂਣੇ ਮੋੜ ਦੀ ਫਿਲਮ ਵਾਲਾ ਕੰਮ ਆ ਜਕਣਾ, ਉਹਦੇ ਵਿੱਚੋਂ ਕਹਿੰਦਾ ਮੈਨੂੰ ਛਾਵਾਂ ਲੈ ਜਾਓ, ਕਦੇ ਧੁੱਪਾਂ ਲੈ ਜਾਓ।
ਹੂੰ ਹੂੰ
ਉਹ ਅੱਧੀ ਧੁੱਪਾਂ ਅੱਧੀ ਛਾਵਾਂ ਪੈਣੇ ਵਾਲਾ ਕੰਮ ਹੋ ਜਾਣਾ ਦਸ ਦਿਨ ਤੱਕ।
ਉਹ ਤਾਂ ਹੈਗਾ ਹੀ ਹੈ।
ਦਸ ਦਿਨ ਤੱਕ ਦੇਖਿਓ ਅੱਧੀ ਮੰਜਾ ਧੁੱਪਾਂ 'ਚ ਅੱਧਾ ਛਾਵਾਂ 'ਚ।
ਜਿਹੜੀ ਇੱਕ ਗੱਲ ਆ, ਨਹੀਂ ਹੁਣ ਹੋਰ ਹੁਣ ਜਿਹੜੀ ਮੌਸਮ ਆ ਨਾ, ਹੁਣ ਬਾਹਰ ਪੈਣੇ ਮੱਛਰਦਾਨੀ ਲਾ ਲਾ, ਆਪਣੇ ਪੱਖਾ ਬਾਹਰ ਕਰੀ ਜਾ ਬਸ। ਹੂੰ।
ਚੱਲ ਕਿਹੜੇ ਨੇ ਪੈਣਾ ਦੇਖਦੇ ਆ ਹੁਣ। ਹੁਣ ਤਾਂ ਉਹੀ ਮੌਸਮ ਠੰਡਾ ਹੋ ਗਿਆ, ਕਮਰਿਆਂ ਵਾਲੀ ਵਧੀਆ ਬਣ ਜਾਣਾ ਨੇ ਜੇ ਮੀਂਹ ਪੈ ਗਿਆ।
ਹਾਂ,
ਕੁਛ ਅੱਜੇ ਮੌਸਮ ਠੰਡਾ ਏ, ਫਰਕ ਆ ਫੇਰ ਵੀ ਗਰਮੀ ਦਾ ਤਾਂ ਹੁਣ।
ਨਾ ਉੱਪਰ ਬਹੁਤ ਵਧੀਆ ਹਵਾ ਲੱਗਦੀ ਆ।
ਬਾਕੀ ਚਲੋ ਦੇਖਦੇ ਹੁਣ ਮੋਟਰ ਨਹੀਂ ਜਾ ਕੇ ਆਉਂਦੇ, ਇੰਨੇ ਗੇੜਾ ਮਾਰ ਕੇ ਆਈਏ।
ਮਾਰਿਓ ਗੇੜਾ ਮਾਰੋ।
ਆ ਟਮਾਟਰ ਲਾਤੇ ਹੈ, ਆ ਟਮਾਟਰ ਲਾਤੇ ਨਾ ਚ
ਹੈਂ ਲਾਏ ਆ ਟਮਾਟਰ ਇਹਦੇ ਵਿੱਚ ਤਿੰਨ ਚਾਰ ਦੇਖਦੇ
ਲੈ ਬਾਪੂ ਦੇ ਕੰਮ ਸਾਡੇ ਤੇ ਗਮਲੇ 'ਚ ਟਮਾਟਰ ਲਾਤੇ ਹੈ ਬੇਲਾਂ ਵਾਲੇ।
ਕਰਕੇ ਕਰਕੇ ਦੇਖਦੇ ਹਾਂ। ਹਾਂ ਹਾਂ,
ਚੱਲ ਦੇਖਦੇ ਆ ਕਿੰਨੇ ਕੁ
ਆਇਆ ਇਹਨਾਂ ਨੂੰ ਜਾ ਕੇ ਜਿੱਥੇ ਮਰਜ਼ੀ ਰੱਖ ਲਾ,
ਆਹੋ ਦੇਖਣਾ ਸਿਆਲ ਚ ਕੋਰੇ ਤੇ
ਥੋੜੇ ਦੇ ਜਿੱਥੇ ਮਰਜ਼ੀ ਅੰਦਰ ਰੱਖ ਲੈ। ਇਹ ਤਜਰਬਾ ਕਰਨਾ, ਤਿੰਨ ਹੋਰ ਲਿਆਉਣੇ ਆ, ਦੋ ਹੋਰ ਲਿਆਉਣੇ, ਪੰਜ ਪੰਜ ਕਰਦੇ ਨੇ।
ਉਹ ਇੰਨੇ ਕੇ ਕਰਨੇ ਹੋ ਬਾਪੂ ਤੈਂ, ਕਿਤੇ ਨਰਸਰੀ ਲਾਉਣੀ, ਤਿੰਨ ਬਥੇਰੇ ਆ, ਸਾਰਿਆਂ ਨੂੰ ਇੱਕ ਇੱਕ ਬੂਟਾ ਆ ਗਿਆ।
ਪੰਜਾਂ ਪੰਜਾਂ ਮਾ ਪਰਮੇਸ਼ਰ ਨਾ, ਪੰਜਾਂ ਮਾ ਪਰਮੇਸ਼ਰ, ਪੰਜ ਕਰ ਦੇਣੇ ਬਸ।
ਚਲ ਉਹ ਤਾਂ ਠੀਕ ਆ, ਨਹੀਂ ਤਿੰਨ ਬੂਟੇ ਹੋ ਗਏ ਬਥੇਰੇ ਆ।
ਨਹੀਂ ਗਾਹਾਂ ਗਾਹਾਂ ਚੱਲ ਠੀਕ ਆ ਤਾਂ
ਚੱਲ ਦੇਖਦੇ ਆ ਕੋਈ ਨਹੀਂ। ਬਾਕੀ ਕਿਆਰੀਆਂ ਪਾਣੀ ਮੰਗਦੀਆਂ ਦੀ, ਮੈਂ ਕਿਹਾ ਕੱਲ ਦਾ ਦਿਨ ਮੀਂਹ ਦੇਖ ਲਓ ਫੇਰ ਲਾਉਂਦੇ ਆ।
ਦੇਖ ਲੈ ਬਸ ਠੀਕ ਹੈ ਜਿਹੜਾ ਕੋਈ ਲੱਗਦਾ।
ਲੂ ਬਾਈ ਕਿੱਦਾਂ ਇੰਨਾ ਸ਼ੁਕਰ ਐਮਐਲਏ ਮੁੜਿਆ ਨਹੀਂ, ਕਹਿੰਦਾ ਪਹਿਲਾਂ ਮੁੜਨ ਲੱਗਿਆ ਤਾਂ ਫੇਰ ਮੁੜਿਆ ਨਹੀਂ, ਪਤਾ ਨਹੀਂ ਹੁਣ ਰੋਪੜ ਆ ਗਿਆ ਭਾਬੀ ਦੀ ਹੋਣੀ ਉਹਦੇ ਗੱਲ।
ਬਸ ਠੀਕ ਆ। ਨਾ ਹੁਣ ਹੁਣ ਮੈਂ ਲਾ ਦੇ ਉਹਨੇ ਦਿਖਾ ਕੇ ਆ ਜਾਣਾ।
ਜੇ ਜੋਗੀ ਤਾਂ ਚੰਗੀ ਗੱਲ ਆ, ਪਰ ਮੌਸਮ ਹੁਣ ਫੇਰ ਗੜਬੜ ਹੋ ਗਿਆ ਦੇਖ ਲੈ।
ਦੱਸਿਆ ਹੋਇਆ ਰਾਤ ਨੂੰ।
ਰਾਤ ਨੂੰ ਤਾਂ ਦੱਸਿਆ ਵਾ, ਦਿਨ ਚ ਦੇਖ ਲੈ ਧੁੱਪਾਂ ਕਿੰਨੀ ਵਧੀਆ, ਮੌਸਮ ਸਾਫ਼ ਹੋ ਗਿਆ, ਸਵੇਰੇ ਪੂਰਾ ਮੀਂਹ ਪੈ ਲਿਆ ਨਾ।
ਹੂੰ ਹੂੰ ਹੂੰ
ਆ ਬਾਸਮਤੀ ਗੇਰਤੀ ਹੈ,
ਬਾਸਮਤੀ ਗਿਰ ਗਈ। ਚੱਲ ਮੈਂ ਕਿਹਾ ਗੱਦਰ ਜੀ ਹੋ ਕੇ ਵੱਢ ਦਿੰਦਾ ਗਾਲੀ ਨੂੰ ਕੱਲ ਕੁੱਲ ਨੂੰ ਪਰਸੋਂ ਨੂੰ।
ਚੱਲ ਵੱਢ ਲੈ ਜਿੱਦਣ ਵੱਢਣੀ, ਨਾਲੇ ਇੱਧਰ ਨੂੰ ਕੰਬਾਈਨ ਕੱਢ ਲੂੰਗੇ ਕਿਹਾ ਸੀ।
ਨਾ ਵੱਢ ਦਿੰਦਾ ਸਿੱਧਾ ਹੀ ਵੱਢ ਦੇਣੀ ਮੈਂ ਇੱਧਰ ਨੂੰ ਵੱਢ ਦਿੰਦਾ ਇੱਥੇ ਜੀ ਨੂੰ।
ਹਲੇ ਰੁਕ ਜਾ ਇੱਕ ਦੋ ਦਿਨ ਹੋਰ
ਦੱਸ ਦੇ ਉਹਨੂੰ ਕਿ ਦੋ ਤਾਂ ਭਰੀਆਂ, ਇੱਕ ਮੈਂ ਰੇਹੜੀ ਪਰ ਲੱਦ ਲੈ ਜਾਣਾ ਉਹਦੇ ਪਰ, ਰੇੜੇ ਪਰ।
ਨਾ ਉਹ ਤਾਂ ਹੈ।
ਪਹਿਲਾਂ ਮੁੜਨ ਉਹਨੂੰ ਫੋਨ ਵੀ ਆਇਆ ਤਾਂ ਕਹਿੰਦਾ ਮੁੜਿਆ ਮੈਂ ਮੈਂ ਤੇਰੀ ਮਰਜ਼ੀ ਆ ਭਾਈ ਮੁੜਿਆ।
ਉਹ ਧੁੱਪ ਨਿਕਲ ਆਈ ਹੁਣ, ਉਹਦੀ ਭਰ ਹੋ ਜਾਣੀ ਆ, ਦੇਖ ਲਈ ਤੈਨੂੰ ਦੱਸਦਾ।
ਫੇਰ ਧੁੱਪਾਂ ਨਿਕਲ ਆਈ। ਜੇ ਭਰ ਹੋ ਗਈ ਤਾਂ ਚੰਗੀ ਗੱਲ ਆ, ਜੇ ਨਾ ਭਰ ਹੋਈ ਵਾ ਫੇਰ ਕੱਲ ਨੂੰ ਔਖਾ, ਤਰਪਾਲ ਕੇ ਕਰੂੰਗਾ, ਥੱਲੇ ਨੂੰ ਪਾਣੀ ਲੰਘ ਜਾਣਾ।
ਤੇ ਤਰਪਾਲ ਦੇ ਦੇਵੇ। ਹੂੰ। ਉਹ ਇੱਕ ਸਾਲ ਮੈਂ ਉੱਥੇ ਨਾ ਉੱਧਰ ਤਾਂ ਜੋਖਣ ਲੱਗੇ, ਉੱਧਰ ਮੀਂਹ ਆ ਗਿਆ, ਬਸ ਰਾਤ ਲਾਉਣੀ ਪਈ ਫੇਰ।
ਹਾਂ, ਜਿਹੜਾ ਜੋਖੇ ਤਾਂ ਉਹ ਹੋ ਗਏ ਜਿਹੜੀਆਂ, ਅੱਛਾ
ਜੋਖਣ ਲੱਗੇ ਰਹੇ ਜਾਂ ਕੰਡਾ ਲਿਆਂਦਾ ਦਾ ਕਾਕੇ ਦੀ ਜੋਗੀ ਸੀ।
ਜਿਹੜੀਆਂ ਥੱਲੇ ਵਾਲੀਆਂ ਉੱਪਰ ਹੀ ਰਹਿ ਗਈ ਫਿਰ।
ਥੱਲੇ ਦੋ ਦੋ ਤਿੰਨ ਤਿੰਨ ਬੋਰੀਆਂ ਖਰਾਬ ਹੋ ਜਾਂਦੀਆਂ।
ਪਾਣੀ ਵੜ ਜਾਂਦਾ ਥੱਲੇ, ਲੰਘ ਜਾਂਦਾ ਪਾਣੀ ਜਿੰਨਾ ਭਰ ਕੇ ਲੰਘ ਗਿਆ, ਉਹੀ ਚੱਕਰ ਪੈਂਦਾ।
ਹਾਂ ਹਾਂ। ਦੇਖ ਲੈ ਅੱਗੇ ਪਹਿਲਾਂ ਵੀਹ ਪੱਚੀ ਸਾਲ ਪਹਿਲਾਂ ਲੋਕ ਪਾਣੀ ਪਾ ਪਾ ਕੇ ਲਿਜਾਇਆ ਕਰਦੇ ਤੇ,
ਜਦ ਚੀਜ਼ ਹੁੰਦੀ ਨਹੀਂ ਫੇਰ ਕਦਰ ਹੁੰਦੀ ਤੀ, ਸਮਝ ਕੇ ਫਿਰ ਜਿੱਕਣਾ ਮਰਜ਼ੀ ਵੇਚ ਗਿੱਲੀ ਸੁੱਕੀ।
ਪੱਚੀ ਤੀਹ ਸਾਲ ਪਹਿਲਾਂ ਜਦ। ਹਾਂ,
ਹੁਣ ਚੀਜ਼ ਜ਼ਿਆਦਾ ਹੋ ਗਈ, ਅੱਗੇ ਝਾੜ ਵੀ ਕਿੰਨਾ ਕੁ ਆਉਂਦਾ ਤਾ ਦਸ ਪੰਦਰਾਂ,
ਲੋਕ ਇਹ ਹੂੰ ਜਾਂ ਇੰਨਾ ਉਹ ਨਹੀਂ ਤਾਂ ਹੈਗਾ।
ਹੂੰ।
ਠੀਕ ਹੈ ਕਿ ਨਹੀਂ?
ਹਾਂ,
ਜਦ ਫਿਰ ਫਸਲ ਪੂਰੀ ਹੋਣੀ ਤੀ ਹੁੰਦੀ।
ਜ਼ਿਆਦਾ ਅੱਗੇ ਸੱਠ ਕੁਇੰਟਲ ਗੰਨਾ ਬਹੁਤ ਗੰਨਾ ਤਾਰੇ ਜਾਂ ਸੱਠ ਕੁਇੰਟਲ ਨੂੰ
ਹਾਂ, ਸੱਠ ਕੁਆਂਟਲ ਹੁਣ
ਪਰ
ਹੁਣ
ਤਿੰਨ
ਹੁਣ ਤਾਂ
ਗਏ ਕਿਆ ਇਹ ਤਾਂ ਕੁਛ ਨਹੀਂ।
ਚਾਰ ਸੌ ਨੂੰ ਵੀ ਕਹਿੰਦੇ ਕਿਆ ਯਾਰ।
ਪਰ ਅੱਗੇ ਜ਼ਮੀਨਾਂ ਵਿਹਲੀਆਂ ਪਈ ਹੁੰਦੀ ਸੀ, ਕੌਣ ਪਾਉਂਦਾ ਕਿੰਨੀ ਕੁ, ਆਪਣੇ ਉਨੀ ਕੁ ਹੁੰਦੀ ਸੀ। ਹੁਣ
ਹੂੰ
ਅੱਗੇ
ਤਾਂ ਅਗਲਾ
ਇੰਨੀ ਫਸਲ
ਫਸਲ ਵੀ ਨਹੀਂ ਤੀ ਹੁੰਦੀ,
ਫੁੱਟ ਵੀ ਜਗ੍ਹਾ ਵੀ ਨੀ ਛੱਡਦਾ,
ਨਹੀਂ ਨਾ ਹੁੰਦੀ।
ਅੱਗੇ ਫਸਲ ਵੀ ਨਹੀਂ ਤੀ ਹੁੰਦੀ।
ਜੱਦੀ ਮਸ਼ੀਨਰੀ ਆਈ ਆ।
ਹਾਂ,
ਹੂੰ।
ਹੁਣ ਤਾਂ ਸੜਕ ਦਾ
ਇੰਨਾ
ਲੈ ਸੜਕ ਹੁਣ ਤਾਂ ਜੇ ਖਾ- ਖਾ- ਮਾੜੀ ਡੋਲ ਪੱਟ ਤਾਂ ਸਿਆਪਾ ਪੈ ਜਾਂਦਾ।
ਆਰਡਰ ਕਰ ਅਗਲਾ ਸੜਕ ਬਾਹਰ
ਮੱਛਰ ਦੇਖ ਲੈ ਕਿੱਡਾ ਕਿੱਡਾ ਲੱਖ ਥੱਪੜ ਪਾਉਂਦਾ ਹੈ।
ਤੇਰੇ ਵੀ ਲੜ ਗਏ ਆ,
ਹੋਰ ਆ ਮੇਰੇ ਪੈਰ ਖਾਂਦਾ ਖੜੇ ਦੇ।
ਸਾਡੇ ਤਾਂ ਹੈ ਨਹੀਂ ਯਾਰ,
ਤੁਹਾਡੇ ਗੰਦਾ ਖੂਨ, ਦੂਆ ਖੂਨ ਹੈ, ਕਿਆ ਕਹਿੰਦੇ, ਕੌੜਾ ਖੂਨ ਹੈ।
ਗੰਦਾ ਖੂਨ ਹੈ। ਉਹੀ ਗੱਲ ਕਰਦਾ ਮੈਂ
ਹੂੰ
ਤੇ ਵਧੀਆ ਜੇ ਭਰ ਜੇ ਉਹਦੀ ਚੰਗੀ ਗੱਲ ਆ।
ਅਜੇ ਉਹ ਆ, ਗਿੱਲੀ ਜ਼ਿਆਦਾ ਥੱਲੇ ਨਰਮਾਈ ਜ਼ਿਆਦਾ।
ਭਰ ਜਾਣੀ ਉਹਦੀ ਤਾਂ।
ਮੈਂ ਕਿਹਾ ਰੱਖ ਦਿਹਾ- ਦੋ ਦਿਹਾੜੀਆਂ ਕੱਢ ਲਓ ਹਲੇ।
ਦੋ ਜ਼ਿਆਦਾ ਨਿਕਲ ਜਾਣੀਆਂ ਯਾਰ।
ਨਾ ਇਹਦਾ
ਆ ਮੇਰੀ ਛੱਬੀ ਦੇ ਨਾਲ ਦੀ ਆ, ਮੈਂ ਤਾਂ ਛੱਬੀ ਨਹੀਂ ਭਰਾਈ
ਨਹੀਂ ਨਹੀਂ, ਕੱਲ ਤਾਂ ਧੁੱਪ ਦੇਖ ਲਓ, ਕਹੀ ਕੜਕਦੀ ਨਿਕਲਣੀ ਆ।
ਮੈਂ ਤਾਂ ਆਰਾਮ ਨਾਲ ਵਢਾਉਣੀ, ਕੋਈ ਕਾਹਲੀ ਨਹੀਂ ਹੈਗੀ। ਸਾਫ਼ ਹੋ ਗਈ ਡੋਡੀ ਡੁੱਡੀ ਜੀ ਮੀਂਹ ਨੇ ਪੰਮੇ ਹੈ ਉਹ
ਨਹੀਂ, ਦੋ ਦਿਨ- ਨਹੀਂ ਦੋ ਹਮਤ ਹਿਊਮਿਡਿਟੀ ਬਹੁਤ ਹੈ, ਫਰਕ ਪੈਣਾ ਦੋ ਦਿਨ ਚ।
ਹੈ।
ਮੀਂਹ ਨੇ ਝਾੜਤੀ ਆ ਡੋਡੀ ਜੀ, ਸਾਫ਼ ਹੋ ਗਈ।
ਹਜੇ ਪਿਆ ਕਿਹੜਾ, ਹਲੇ ਤਾਂ ਕੱਲ ਨੂੰ ਦੱਸਿਆ ਵਾ, ਜੇ ਉਹ ਪੈ ਗਿਆ
ਕਿਣੀਆਂ ਜੀ ਨੇ ਪੈ ਜਾਵੇ ਵਧੀਆ।
ਨਹੀਂ, ਅੱਜ ਕਹਿੰਦੇ ਰਾਤ ਨੂੰ।
ਉਹੀ ਅੱਜ ਰਾਤ ਨੂੰ, ਕੱਲ ਨੂੰ ਪਰਸੋਂ ਨੂੰ ਜੇ ਉਹ ਪੈ ਗਿਆ ਫਿਰ ਪਤਾ ਨਹੀਂ ਕਿ ਝਾੜਨਾ ਇਹਨੇ।
ਹਾਂ।
ਤੇ ਫੇਰ ਉਹ ਕਿਹੜੇ ਆਖਤੀ ਮੀਂਹ ਨਹੀਂ ਪਤਾ ਨੀ ਕਿੱਧਰ ਤੇ ਆ ਗਿਆ, ਦੇਖ ਲਾ।
ਨਹੀਂ ਦੱਸਿਆ ਵਾ ਹੈਗਾ ਤਾਂ ਸਵੇਰੇ ਕਾਰਵਾਈ।
ਹੈ ਤਾਂ ਹੈਗਾ ਤਾਂ ਉਹ ਲਸਕਰਾ ਦਾ ਸਾਹ,
ਹੂੰ
ਹਾਂ,
ਪਰ ਉਹ ਨਹੀਂ ਤਾਂ ਵੀ ਇੱਕੋ ਲਖਤ ਆ ਜਾਊਗਾ।
ਇਹ ਵੀ ਆਉਣਾ ਤਾਂ ਇੱਕੋ ਲੱਗਦਾ। ਹੁਣ ਅੱਜ ਦੇਖ ਲਾ, ਤੈਨੂੰ ਐਂ ਲੱਗਦਾ ਵੀ ਰਾਤ ਨੂੰ ਕੋਈ ਕਾਰਵਾਈ ਦੀ ਦਿਖਦੀ ਨਹੀਂ, ਪਰ ਮੈਸੇਜ ਆ ਰਹੇ ਆ ਬੀਐਸਐਨਐਲ ਵਾਲਿਆਂ ਦੇ ਠਾ ਠਾ ਆਈਐਮਡੀ ਜੀ ਦੇ।
ਹੂੰ
ਹੂੰ।
ਬਾਕੀ ਹੁਣ ਕੱਲ ਨੂੰ ਪਤਾ ਲੱਗੂ ਕਿਹੜੀ ਕਾਰਵਾਈ ਪੈਂਦੀ ਹੈ ਇਹਦੀ।
ਉਹ ਨੈਟ ਨੁੱਟ ਵੀ ਨਹੀਂ ਕੰਮ ਕਰਦੇ ਕਈ ਵਾਰ।
ਮੈਂ ਤਾਂ ਕਹਿੰਦਾ ਆਪ ਲੰਘ ਜਵੇ ਯਾਰ।
ਹਾਂ,
ਉਹ ਹੈ ਪਾਣੀ ਫੇਰ ਛੱਡਿਆ ਵਾ ਥੋੜਾ ਥੋੜਾ, ਭਾਗ
ਪਾਣੀ ਪੂਣੀ ਕਹਿੰਦੇ ਫੇਰ ਆਇਆ ਉਧਰ ਹੈ, ਪਾਣੀ ਫੇਰ ਵਧਿਆ। ਹੂੰ।
ਕਿਹੜੀ ਜਗ੍ਹਾ ਤੋੜਤਾ ਪੁਲ ਪਾਲ?
ਸਾਰਿਆਂ ਦੀ ਛੱਡਦਾ, ਭਾਖੜਾ ਵੀ ਛੱਡਿਆ ਵਾ ਦੋ ਦੋ ਕੁ ਫੁੱਟ।
ਹਾਂ
ਉਹਨਾਂ ਨੂੰ ਐਂ ਡਾਊਟ ਆ ਯਾਰ, ਹੁਣ ਸਾਰੇ ਪੂਰਾ ਪਾਣੀ ਆ।
ਆ ਪਰ ਉਹ ਕਈ ਨੇ ਜੇ ਫੇਰ ਕਈ ਪਿੰਡਾਂ 'ਚ ਕਹਿੰਦੇ ਫੇਰ।
ਹੁਣ ਜਿਹੜਾ ਮੀਂਹ ਤਕੜਾ ਦੱਸਿਆ ਵਾ ਵੀ ਜੇ ਜ਼ਿਆਦਾ ਪੈ ਗਿਆ ਉੱਪਰ ਔਖਾ ਹੋ ਜਾਣਾ, ਫਿਰ ਕੋਲਾ ਛੱਡਣਾ ਪੈਣਾ।
ਹੂੰ। ਕਈ ਪਿੰਡਾਂ 'ਚ ਕਹਿੰਦੇ ਕਹਿੰਦੇ ਫੇਰ ਵੜ ਗਿਆ ਪਾਣੀ ਮਾੜਾ ਮੋਟਾ, ਕੋਈ ਬੰਨ ਨਹੀਂ ਨਾ ਹੈ।
ਉਹ ਰਾਵੀ ਕਿ ਨਹੀਂ ਹਜੇ ਜਿੱਥੇ ਬੰਨ ਬੁੰਨ ਨਹੀਂ ਲੱਗਿਆ ਕੋਈ ਟੁੱਟਿਆ ਵਾ, ਕਰੇ ਕਿਆ ਹੁਣ ਯਾਰ,
ਹੂੰ। ਬੰਨ ਤਾਂ ਹੁਣ ਹੈ ਵੀ ਮੈਨੂੰ ਲੱਗਦੀ ਕਿਤੇ ਵੀ ਨਹੀਂ ਹਾਲ ਹਾਲ ਦੀ ਘੜੀ ਤਾਂ ਸਭ ਕਿਤੇ ਲੈਵਲ ਹੋਇਆ ਵਾ।
ਇਹ ਤਾਂ ਰੱਬ ਦੇ ਰੰਗ ਆ ਹੁਣ। ਬਾਕੀ ਭੋਲੂ ਦੀ ਅਰਦਾਸ ਹੈ।
ਹੁਣ ਤੇ ਦਸ ਵੀ ਕਾਦ ਪਾਉਣਗੇ ਲੋਕ।
ਹੈਂ
ਹੂੰ
ਮੈਂ ਹੁਣ ਤੇ ਕਾਦ ਪੱਧਰੀ ਕਰਨੀ, ਕਾਦ ਬੀਜਣਾ ਗਾ। ਆਹ ਸੀਜ਼ਨ ਤਾਂ ਗਿਆ ਲੋਕਾਂ ਦਾ।
ਕਣਕ ਤਾਂ ਅਗਲੀ ਵਾਰੀ ਬੀਜ ਹੋਣੀ ਅਗਲੇ ਮਹੀਨੇ।
ਨਹੀਂ ਬੀਜ ਦੇਣੀ
ਹੂੰ।
ਕਣਕ ਤਾਂ ਬੀਜ ਹੋਣੀ, ਚਾਹੇ ਜਦ ਮਰਜ਼ੀ ਬੀਜ ਲਾ, ਪਰ
ਉਹਨਾਂ ਨੇ, ਲੱਗੇ ਵੇ ਆ ਬਾਈ। ਨਹੀਂ ਗੱਲ ਹੋਰ ਆ ਨਾ, ਜਿਹੜਾ ਰੇਤਾ ਜਿਹੜਾ ਰੇਤਾ ਆਈ ਜਾਂ ਕੋਈ ਬੰਨ
ਪਰ ਹਾਲ ਤਾਂ ਮਿਣਤੀਆਂ ਦੀ ਰੌਲਾ ਬਹੁਤ ਆ। ਹੂੰ
ਉੱਤੇ ਹਾਂ
ਟੁੱਟਦਾ, ਜਿਹੜਾ ਰੇਤਾ ਹੁੰਦਾ ਨਾ, ਇਹ ਇੱਕ ਕਿਲੋਮੀਟਰ ਤੇ ਮੰਨ ਲਾ ਨੇੜੇ ਤੇੜੇ ਹੀ ਰਹਿੰਦਾ, ਇੱਕ ਕਿਲੋਮੀਟਰ ਵੀ ਨਹੀਂ ਜਾਂਦਾ।
ਹੂੰ।
ਉਹੀ ਇੱਕ ਕਿਲੋਮੀਟਰ ਵਾਲਾ ਏਰੀਆ ਸਾਫ਼ ਕਰਨਾ ਹੁੰਦਾ ਰੇਤੇ ਦਾ, ਬਾਕੀ ਏਰੀਏ 'ਚ ਰੇਤਾ ਨਹੀਂ ਪੁੱਜਦਾ ਜਿੱਥੇ ਪਾਣੀ ਹੈ। ਹੁਣ ਇੱਥੇ ਸਾਡੇ ਨਦੀ ਟੁੱਟੀ ਤੀ, ਜਦ ਪਾਣੀ ਮੰਡ ਤੱਕ ਭਰ ਗਿਆ, ਮੈਂ ਬੰਦੇ ਬੰਦੇ ਸਾਨ ਨਾਲੋਂ ਜ਼ਿਆਦਾ ਪਾਣੀ ਹੋ ਗਿਆ ਮੰਡ ਤੱਕ।
ਹੂੰ।
ਪਰ ਜਿਹੜਾ ਰੇਤਾ ਦਾ ਉਹ ਮੂਹਰੇ ਪੰਜ ਚਾਰ ਕਿੱਲਿਆਂ ਪਿੱਛੇ ਰੇਤਾ ਜ਼ਰੂਰ ਮਾਰਦੀ ਆ ਨਦੀ, ਚਾਹੇ ਦਰਿਆ ਟੁੱਟਦਾ ਏ।
ਰੇਤਾ ਵੀ ਖਾਸਾ ਆ ਜਾਂਦਾ ਫਿਰ ਹਾਂ,
ਹਾਂ ਨਹੀਂ ਮੂਹਰੇ ਤਾਂ ਯਾਰ ਆਉਣਾ ਹੀ ਆ ਜਿਹੜਾ ਨੇੜੇ ਆ,
ਇਹ ਨਦੀ 'ਚ ਘੱਟ ਹੁੰਦਾ, ਦਰਿਆ ਤਾਂ ਖਿੱਚੇ ਦਿੰਦਾ ਕੰਮ।
ਫਸਲ ਫਸਲ ਨਹੀਂ ਹੁੰਦੀ।
ਜਿੰਨਾ ਦਰਿਆ ਦਾ ਰੇਤਾ ਏ ਨੇੜੇ ਵਾਲਾ ਉਹ ਸਾਰਾ ਨੇੜੇ ਤੇੜੇ ਮਾਰਨਾ ਉਹਨੇ ਚੱਕ ਕੇ।
ਹਾਂ, ਫਸਲ ਫੁਸਲ ਫਿਰ ਬਹੁਤ ਔਖਾ ਹੈ।
ਨਹੀਂ ਰੇਤੇ 'ਚ ਫਸਲ ਉੱਕਣਾ ਨਹੀਂ ਹੁੰਦੀ, ਜਿਹੜੀ ਹੁਣ ਪਿਓਰ ਜ਼ਮੀਨ ਹੈ ਡਾਕਰ,
ਹਾਂ, ਗੰਨਾ ਗੁੰਨਾ ਦਾ ਚੱਲ ਹੋ ਜਾਂਦਾ, ਜਿਹੜੀ ਉਹ ਜ਼ਮੀਨ ਗੰਨਾ ਗੁੰਨਾ ਹੋ ਜਾਂਦਾ।
ਉਹ ਗੰਨਾ ਵੀ ਕਾਹਦਾ ਹੁੰਦਾ ਰੇਤੇ 'ਚ ਭਰੂਗਾ ਯਾਰ। ਸੇਵਾ ਤਾਂ ਫਿਰ ਰੇਤੇ 'ਚ ਜ਼ਿਆਦਾ, ਉਹ ਰੇਤਾ ਕੱਕਰ ਆ, ਉਹ ਦੇਖਿਆ ਹੀ ਲਪਾਈ ਵਾਲਾ ਰੇਤਾ, ਉਹਦੇ 'ਚ ਕਿਆ ਫਸਲ ਹੋਣੀ ਆ।
ਹੂੰ ਹੂੰ
ਜਾਂ ਤਾਂ ਫਿਰ ਜ਼ਮੀਨ ਚੱਲਦੀ ਹੋਵੇ, ਉਹ ਗੱਲ ਹੋਰ ਹੁੰਦੀ ਹੈ।
ਹੁਣ ਆਏ ਤਾਂ ਯਾਰ ਏਰੀਆ ਆ ਮਕੜੌਨਾ ਏਰੀਆ ਹੋ ਗਿਆ, ਝਾੜ
ਮਿੱਟੀ
ਸਾਡੇ ਵੀ ਰੇਤਾ ਹੈ, ਸਾਡੇ ਵੀ ਰੇਤਾ ਹੈ।
ਸਾਹਿਬ ਏਰੀਆ ਹੋ ਗਿਆ, ਇਹ ਰੇਤਲੀ ਜ਼ਮੀਨ ਆ, ਪਰ ਇਹ ਰੇਤੇ 'ਚ ਜਾਨ ਹੈ, ਇਹਦੇ 'ਚ ਪਾਣੀ ਨਹੀਂ ਖੜਦਾ ਉੱਥੇ।
ਮੇਰੇ ਨਹਿਰ ਉੱਪਰ ਰੇਤਾ ਹੀ ਸਾਰਾ। ਸਾਡੇ ਵੀ ਪਰ ਐਂ ਤਾਂ ਸਾਡੇ ਵੀ ਜਮਾਂ ਹੀ ਚਿੱਟਾ ਹੈ, ਜਮਾਂ ਹੀ ਚਿੱਟਾ ਮੇਰੇ ਵਾਲਾ, ਜਮਾਂ ਹੀ ਡੋਲ ਵੀ ਨਹੀਂ ਖੜਦੀ। ਪਰ ਉਹ ਆ ਕੱਖ ਦੇਖੀ ਹੈ ਮੇਰੇ ਗੰਨਾ ਖਾਣਾ ਕਿਹੋ ਜਿਹਾ ਖੜਾ, ਉਹ ਕੋਈ ਚੱਲੀਆਂ ਹੋਈ ਜ਼ਮੀਨ ਆ ਨਾ ਉਹ।
ਨਹੀਂ ਇਹ ਉਹੀ ਚੱਕਰ ਆ। ਹੁਣ ਝਾੜ ਸਾਹਿਬ ਏਰੀਆ ਆਲੂ ਕਾਤੇ ਲੱਗਦਾ, ਉਹ ਰੇਤਾ ਜਾਂ ਪੂਰੀ ਤਰ੍ਹਾਂ ਦਾ।
ਹੂੰ। ਰੇਤਾ।
ਜਿਹੜੀ ਛਟੀ ਬੁੱਕ ਕਰਾਉਣੇ ਕਿਹੜੇ ਮਹੀਨੇ ਕਰਾਉਣੇ?
ਰਾਤੀ ਲੋਕਾਂ ਨੇ ਕੱਦੀ ਮਹੀਨੇ ਹੋ ਗਏ ਦੋ ਹੋ ਚੱਲੇ ਕਈਆਂ ਨੂੰ ਤਾਂ,
ਕਦ ਕਰਾਈ? ਮੈਂ ਵੀ ਕਹਿਣਾ ਇਹਨੇ ਕਰਾਉਣੀ ਦੋ ਸੌ ਛਟੀ ਨੂੰ।
ਹੁਣ ਤਾਂ ਹੋ ਗਏ ਮਹੀਨੇ ਕਈਆਂ ਨੂੰ ਤਾਂ।
ਅੱਜ ਫੋਨ ਕਰਦਾ ਉਹਨੂੰ ਬਾਬੂ ਨੂੰ।
ਮੈਂ ਵੀ ਡਾਊਟ 'ਚ ਫਸਿਆ ਵਾ, ਮੈਂ ਕਿਹਾ ਵੀ ਜੇ ਤਾਂ ਵਿਕ ਗਏ ਫਿਰ ਤਾਂ ਮੈਂ ਤਿੰਨ ਸਾਢੇ ਤਿੰਨ ਸੌ ਛਟੀ ਬੁੱਕ ਕਰਾ ਦੇਣੀ,
ਫਿਰ ਤੂੰ ਉਹ ਚੱਲ ਦੇਖ ਲੈ, ਵੇਚ ਲਾ।
ਹਾਂ ਹੁਣ ਜੇ ਨਾ ਵਿਕੇ ਫਿਰ ਮੈਂ ਛਟੀ ਕੀ ਕਰੂੰਗਾ?
ਛਟੀ ਤਾਂ ਮਿਲੇ ਊਂ ਵੀ ਮਿਲੇ ਜਾਣੀ।
ਉਹ ਮਿਲ ਜਾਣੀ ਫਿਰ ਆਦ ਵਾਲੇ ਤੇ, ਮੈਂ ਤਾਂ ਹੀ ਨਹੀਂ ਬੁੱਕ ਕਰਾਈ।
ਹੂੰ
ਮੈਂ ਕਿਹਾ ਵੀ ਛਟੀ ਤਾਂ ਮਿਲ ਜੂਗੀ ਕਿਤੇ ਨਾ ਕਿਤੇ ਤਾਂ ਲੱਭੇ ਲੈਣੀ ਆਪਾਂ ਨੇ।
ਛਟੀ ਤਾਂ ਮਿਲ ਜਾਣੀ ਆ।
ਪੰਗਾ ਹਾਏ ਇਹ ਪਹਿਲਾਂ ਵਿਕਣ ਫੇਰ ਦੇਖਾਂਗੇ ਤਿਆਰ ਕਰਕੇ।
ਉਹ ਤਾਂ ਹੈ।
ਹੋਰ ਉਧਰ ਆਪਾਂ ਛਟੀ ਵੀ ਬੁੱਕ ਕਰਾ ਦਈਏ, ਉਧਰ ਪਟਣਾ ਹੁਣ ਫੇਰ ਲਾਉਂਗੇ ਕਿੱਥੇ?
ਹੂੰ ਐ ਤਾਂ ਵਿਕ ਜਾਣੀ ਆ।
ਨਾ ਵਿਕ ਤਾਂ ਜਾਂਦੀ ਆ ਚੀਜ਼ ਕੋਈ ਵੀ ਆ।
ਹੂੰ
ਹੁਣ ਆਏ ਤਾਂ ਯਾਰ ਪਟਾਈ ਤਾਂ ਚੱਲਦੀ ਉਹ ਆਦੂ ਵਾਲੇ, ਇਹ ਥੋੜੋ ਵੀ ਪਟਾਈ ਨਹੀਂ ਚੱਲਦੀ।
ਚੱਲ ਪਈ ਆ, ਚੱਲ ਪਈ।
ਹੂੰ ਬਾਕੀ ਹੁਣ ਮੌਸਮ ਗੁੰਮ ਹੋ ਗਿਆ ਬਾਈ,
ਆ ਦੇਖ ਗੁੰਮ ਜਿਹਾ ਹੋ ਗਿਆ।
ਨਹੀਂ, ਇਹ ਲੱਛਣ ਮੀਂਹ ਜਿਹੇ ਵਾਲੇ ਵੈਸੇ।
ਗੁੰਮ ਹੋ ਗਿਆ ਜਮਾਂ ਹੀ।
ਹੂੰ। ਨਹੀਂ, ਇਹ ਤਾਂ ਮਾੜੇ ਮਾੜੇ ਲੱਗੇ ਪੱਤੇ ਇਹਨਾਂ ਨੂੰ।
ਸਵੇਰੇ ਐ
ਕੱਲ ਦੇਖ ਲੈ ਪੱਛਮ ਚੱਲਦੀ ਸੀ, ਕਿਹੜੇ ਪਤਾ ਦਾ ਵੀ ਉਹ ਹੋਊਗਾ। ਸਵੇਰੋਂ ਹੋਈ ਘੁੱਲ ਘੁੱਲ ਜੇ ਏਦਾਂ ਤੇ ਚਮਕਿਆ ਮਾੜਾ ਜਿਹਾ।
ਹੂੰ ਇਹ ਨਹੀਂ ਪਤਾ ਲੱਗਦਾ। ਚੱਲ ਦੇਖਦੇ ਆ ਬਾਕੀ। ਆ ਗਿਆ ਬਾਪੂ ਬਾਈ ਡਾਕਟਰ ਕੋਲ ਜਾ ਕੇ। ਐ ਬੋਲੂ ਬਾਈ ਲਵਲੀ ਕੋਲ ਲੈ ਕੇ ਗਿਆ, ਉਹਨੇ ਬਲੱਡ ਬਲੂਡ ਚੈੱਕ ਕਰਿਆ, ਕਹਿੰਦਾ ਚੱਕਰ ਆਉਂਦੇ ਆ।
ਕਿਹੜੇ ਕੋਲ ਕਿਹੜੇ ਕੋਲ ਗਿਆ ਤਾ? ਹੂੰ ਹੂੰ
ਉਹਨੇ ਬਲੱਡ ਬਲੂਡ ਸਾਰਾ ਕੁਝ ਚੈੱਕ ਕਰਿਆ, ਕਹਿੰਦਾ ਬਾਪੂ ਹੋਇਆ ਤਾਂ ਹੈ ਨਹੀਂ ਕੋਈ, ਕਹਿੰਦਾ ਖਾਧਾ ਗਿਆ ਇਹ ਸੁਣ ਤਾਂ ਲੈ।
ਦੁਸਹਿਰੇ ਨੂੰ ਪਕੌੜੇ ਖਾ ਲਏ। ਹੂੰ ਹਾਂ।
ਥੋੜੇ ਕਿੱਥੇ ਖਾ ਰਹੇ?
ਡਾਕਟਰ ਕਹਿੰਦਾ ਖਾਧਾ ਗਿਆ ਇਹ, ਕਹਿੰਦਾ ਛੱਡੀ ਦੇ ਹੀ ਨਹੀਂ ਕੁਛ। ਡਾਕਟਰ ਕਹਿੰਦਾ ਬਸ ਮੈਂ ਕਿਆ ਕਰਾਂ, ਕਹਿੰਦਾ ਇਹ ਬਾਪੂ ਵੀ ਬਾਪੂ ਹੋਇਆ ਸਾਡਾ।
ਆਲੂ ਦਾ ਰੱਖਿਆ ਵਾ ਉਹ।
ਹਾਜ ਮੁੱਲਾ ਬਾਜੋ ਕੋ ਮਰਜ਼ੀ ਲਿਆ ਗਿਆ, ਤੂੰ ਪਕੌੜੇ ਨਹੀਂ ਖਰਾਬ ਕਰਿਆ ਇਹ ਦੁਸਹਿਰੇ ਵਾਲਿਆਂ ਨੇ।
ਪਕੌੜੇ ਖਰਾਬ ਕਰਿਆ। ਉਹ ਮੈਂ ਖਾਇਆ ਦੋ ਦਿਨ ਪਾਣੀ ਦੀ ਥਿਆ ਬਹੁਤ ਲੱਗੀ ਮੈਨੂੰ, ਬਹੁਤ ਥਿਆ ਲੱਗੀ, ਮੈਂ ਖਾਇਆ ਉੱਤੇ।
ਉਹ ਚੱਕਰ ਤਾਂ ਆਉਣਾ ਹੀ ਆ ਫਿਰ, ਆਹੀ ਤਾਂ ਪੰਗਾ ਏ। ਲੱਗਦੀ ਆ ਤਾਂ ਹੁਣ ਡਾਕਟਰ ਕੋ ਘੁਮਾ ਕੇ ਲਿਆਇਆ, ਫੇਰ ਘਰਾਂ ਛੱਡ ਕੇ ਆਇਆ। ਮੈਂ ਕਿਹਾ ਵੀ ਜਾ ਬੈਠ, ਇਹ ਫੇਰ ਸਾਈਕਲ ਚੱਕ ਕੇ ਆ ਗਿਆ।
ਘਰਾਂ ਬੈਠ ਹੁੰਦਾ
ਲੈ ਊਂ ਸਵੇਰ ਦਾ ਘਰਾਂ ਬੈਠਿਆ ਏਸੀ ਚ, ਨਾਲੇ ਨਾਲੇ ਫੋਨ ਚਲਾਈ ਜਾਣਾ।
ਨਾ ਉਰੇ ਠੀਕ ਆ ਗਿਰ ਗਈ ਹੈ ਵੀ ਆ ਗਿਰ ਗਈ ਗਿਰ ਗਈ।
ਅਸਲ ਚ ਮੈਂ ਦੇਖ ਲਿਆ ਫੋਨ ਇਹ ਮੇਨ ਕਾਰਨ ਆ। ਹੋ ਹੈ ਬਾਪੂ, ਹੁਣ ਨਹੀਂ ਬੋਲਦਾ ਹੈਗਾ।
ਹੂੰ
ਇਹ ਨਿਗਾਹ ਲਾਉਣੀ ਮੇਨ ਕਾਰਨ ਆ ਜਿਹੜਾ ਚੱਕਰ ਆਉਂਦੇ ਆ।
ਨਹੀਂ ਮਾੜਾ ਮੋਟਾ ਕੁਛ।
ਉਹ ਵੀ
ਹੁਣ ਜਾਂ ਬੀਪੀ ਸਹੀ ਆ, ਸ਼ੂਗਰ ਸਹੀ, ਸਾਰਾ ਕੁਝ ਸਹੀ ਆ।
ਉਹ ਮੈਂ ਕਿਹਾ ਦੋ ਘੰਟੇ ਸੁੱਤਾ ਪਿਆ ਰਿਹਾ, ਤਿੰਨ ਘੰਟੇ ਜਦ ਉੱਠਿਆ ਫਿਰ ਲੱਗ ਗਿਆ ਸਾਲ ਚੱਕਰ ਆਉਣ।
ਉਹ ਹੋ ਜਾਂਦਾ ਕਈ ਵਾਰੀ ਨਾ, ਗਰਦਨ ਲਾ ਲੈਂਦੇ ਆਪਾਂ ਜਦ ਫਿਰ ਉਹ ਕਰ ਲੈਂਦੇ ਆ,
ਉਹ ਫੋਨ ਵੀ ਬਹੁਤ ਚਲਾਉਂਦਾ।
ਉਹ ਹੁਣ ਤਾਂ ਨਹੀਂ ਚਲਾਇਆ ਫੋਨ ਰਾਤ ਰਾਤ ਨੂੰ।
ਆਪਾਂ ਇਹ ਗਰਦਨ ਲਾ ਲੈਂਦੇ ਆ ਨਾ, ਜਿਹੜੀ ਆਹ ਗਰਦਨ ਆ, ਇਹ ਦ- ਇਹ ਨਸ਼ਾ ਦਬਾਉਣ ਕਰਕੇ ਫਿਰ ਇਹ ਚੱਕਰ ਵੀ ਆਉਣ ਲੱਗ ਜਾਂਦੇ ਕਈ ਵਾਰੀ।
ਹੂੰ
ਜਾਂ ਕਹਿ ਦਿੰਦੇ
ਕਹਿੰਦਾ ਬਾਪੂ ਕਹਿੰਦਾ ਮੈਂ ਫੋਨ ਕਿੱਥੇ ਚਲਾਉਣਾ, ਮੈਂ ਕੱਢ ਕੇ ਦੱਸ ਦੇਣਾ, ਦੇਖੀ ਪੰਜ ਚਾਰ ਘੰਟੇ ਚਲਾਇਆ ਪਾਉਣਾ ਦਿਹਾੜੀ ਦਾ।
ਉਹ ਫਿਰ ਪੰਜ ਘੰਟੇ, ਦੋ ਤਿੰਨ ਘੰਟੇ ਤਾਂ ਪਹਿਲੇ ਪਾਠ ਦੇ ਲੱਗ ਜਾਂਦੇ, ਤਿੰਨ ਘੰਟੇ ਤਾਂ ਸਾਰੇ ਪਾਠ ਹੀ ਚੱਲੀ ਜਾਂਦਾ ਆ।
ਹੁਣ ਤਾਂ ਪਾਲ ਵੀ ਡਿਜੀਟਲ ਹੋ ਗਿਆ, ਹੁਣ ਤਾਂ ਪਾਲ ਵੀ ਬਾਈ ਡਿਜੀਟਲ ਹੋ ਗਿਆ।
ਫਿਰ ਦੂਏ ਪਾਸੇ, ਫਿਰ ਦੂਏ ਪਾਸੇ ਵੀ ਦੇਖ ਲਈਦਾ ਮਾੜਾ ਮੋਟਾ, ਸਭ ਕੁਝ ਦੇਖੀ ਜਾਈਦਾ, ਜਿਹੜਾ ਕੁਛ ਆ ਕੇ ਛੱਡੀ ਦੇਈ।
ਅਪਡੇਟ ਦਾ ਜ਼ਰੂਰੀ ਆ
ਹੂੰ ਵਾਹਿਗੁਰੂ।
ਪਰ ਹੁਣ ਸਭ ਕੁਝ YouTube ਪਰ ਆਉਣ ਲੱਗ ਗਿਆ, ਹੁਣ ਟੀਵੀਆਂ ਦਾ ਕੰਮ ਹੀ ਰਿਹਾ।
ਟੀਵੀ ਆ ਹੁਣ, ਲੈ ਟੀਵੀ ਕਿਹੜਾ ਦੇਖਦਾ, ਲਾਉਂਦਾ ਹੀ ਨਹੀਂ ਕੋਈ ਟੀਵੀ, ਉਹ ਦੇਖਦੇ ਨਹੀਂ ਕੋਈ।
ਟੀਵੀ ਬੰਦ, ਖਤਮ ਟੀਵੀ ਦਾ।
ਰੀਚਾਰਜ ਹੋਏ ਵੇ ਆ,
ਜੇ ਲਾ ਲਿਆ, ਜੇ ਉਧਰ ਟੀਵੀ ਚੱਲੀ ਜਾਂਦਾ ਤਾਂ ਫੋਨ ਦੇਖੀ ਜਾਣਾ ਬਸ।
ਰੀਚਾਰਜ ਹੋਏ ਵੇ ਆ, ਕੋਈ ਟੀਵੀ ਨਹੀਂ ਲਾਉਂਦਾ।
ਟੀਵੀ ਤਾਂ ਹੁਣ ਸਾਹਮਣੇ ਐਂਡਰੋਇਡ ਲੈ ਲਿਆ, ਅਗਲਾ ਚਲਾਉਂਦਾ ਸਿੱਧੀ ਸਕਰੀਨ ਦੂਰ ਨਾਲ YouTube।
ਹੂੰ
ਉਹ ਤੈਨੂੰ ਦੱਸਦਾ ਰਿਹਾ ਵੀ ਟੀਵੀ ਸਾਹਮਣੇ ਲੱਗੇ ਵੇ ਆ ਕਮਰਿਆਂ 'ਚ ਬਾਪੂ ਦੇ 'ਚ।
ਕੋਈ ਕੋਈ ਵੀ ਦੇਖ ਲਈ।
ਅੱਗੇ ਤੇ ਪਾਠ ਵੀ ਲੱਗ ਜੇ ਕਰਦਾ, ਹੁਣ ਤਾਂ ਕੋਈ ਪਾਠ ਵੀ ਨਹੀਂ ਲਾਉਂਦਾ ਉਹਦੇ ਪਰ ਵੀ ਹਰਮੰਦਰ ਸਾਹਿਬ ਚਲਾ ਦਈਏ ਨਾ, ਬਾ ਫੋਨ ਚਲਾ ਲੈਣੇ ਸ਼ਾਮ ਨੂੰ ਜਾਂ ਕਮਰੇ 'ਚ ਵੜ ਗਏ ਬਸ। ਹਾਂ ਤੇ ਪੀੜੀ ਰੌਲਾ ਪਾਉਂਦੀ
ਮੀਂਹ ਦੀ ਸੁਭਾਵਨਾ
ਉਹ ਕਰਾਉਂਦੇ
ਮੀਂਹ ਦੀ ਸੁਭਾਅ ਨਾ।
ਤਾਂ ਹੀ ਪਾਉਂਦੀ ਰੌਲਾ।
ਦੇਖਦੇ ਅੱਜ ਰਾਤ ਨੂੰ ਪਤਾ ਲੱਗ ਜਾਣਾ ਕਿਆ ਕਾਰਵਾਈ ਪਾਉਂਦਾ।
ਆ ਬਾਜਰਾ ਤੇਰਾ ਸੋਹਣਾ ਹੋ ਗਿਆ, ਪਾਣੀ ਲਾ ਦੇ ਇਹਨੂੰ।
ਮੈਂ ਰਾਤ ਤਾਂ ਦੇਖ ਲਈਏ, ਪਾਣੀ ਤਾਂ ਲਾ ਦੇਣਾ ਤਾਂ,
ਪਾਣੀ ਉੱਪਰ ਵਾਲੇ ਉਹਨੇ ਲਾ ਦੇਣਾ ਉੱਪਰ ਵਾਲੇ ਨੇ,
ਪਾਣੀ ਤਾਂ ਮੈਂ ਲਾਉਣਾ, ਇਹਨੂੰ ਵੀ ਲਾਉਣਾ, ਗੰਨੇ ਨੂੰ ਵੀ।
ਨਹੀਂ ਦੱਸਿਆ ਬਾਈ,
ਲੈ ਲੰਘ
ਮੈਂ ਮੀਂਹ ਦੇਖਦਾ ਵੀ ਅੱਜ ਦਾ ਪੈ ਲਵੇ ਚੱਲ।
ਉੱਪਰ ਵਾਲੇ ਨੇ ਕਰ ਦੇਣਾ ਗਿੱਲਾ।
ਚਲੋ ਉੱਪਰ ਵਾਲਾ ਕਰ ਦੂਏ।
ਵਾਹ ਜੇ ਉੱਪਰ ਵਾਲੇ ਨਾ ਕਰਿਆ ਫਿਰ ਪਰਸੋਂ ਨੂੰ ਮੋਟਰ ਚਲਾ ਦਾਂਗੇ, ਲਾਈਟ ਤਾਂ ਬਥੇਰੀ ਆਉਂਦੀ ਆ, ਇੱਕ ਦਿਨ ਚ ਭਰ ਕੇ ਮਾਰਨਾ।
ਸਾਡੇ ਨਹੀਂ ਸਾਡੇ ਏਰੀਏ ਲਾਈਟ ਨਹੀਂ ਆਉਂਦੀ ਗੱਲ, ਸਾਡੇ ਉੱਧਰ ਜਮਾ ਹੀ ਨਹੀਂ ਹੈਗੀ।
ਨਹੀਂ ਸਾਡੇ ਕਿ ਨਹੀਂ ਤਾਂ ਸਾਡੇ ਕਿ ਤਾਂ ਸੋਹਣੀ ਆਉਂਦੀ ਆ।
ਸਾਡੇ ਸਲੇਮਪੁਰ ਫੀਡਰ ਵਾਲੇ ਜਮਾ ਹੀ ਨਹੀਂ ਹੈਗੀ।
ਸਾਡੇ ਤਾਂ ਬਥੇਰੀ ਆਉਂਦੀ ਆ।
ਨਹੀਂ ਆਏ ਹੈਗਾ ਵੀ ਸਾਡੇ ਵੀ ਕਈ ਵਾਰ ਇੱਕ ਦਿਨ ਦਸ ਦਿਨ ਨਹੀਂ ਆਈ ਲਗਾਤਾਰ, ਕਿਉਂਕਿ ਸਾਡੇ ਪਪੂਲਰ ਬਹੁਤ ਆ।
ਨਹੀਂ ਉਹ ਗੱਲ ਹੋਰ ਆ, ਆਪਣੇ ਸਾਡੇ
ਜੇ ਖਰਾਬ ਹੋ ਗਈ ਤਾਂ ਹਫਤਾ ਨਹੀਂ ਆਉਣੀ, ਜੇ ਆਉਣ ਲੱਗ ਗਈ ਫਿਰ ਚੱਲੀ ਜਾਂਦੀ ਆ।
ਸਾਡੇ ਤੋਂ ਵੀ ਛੇ ਸੱਤ ਘੰਟੇ ਛੱਡਦੇ ਆ।
ਪਹਿਲਾਂ ਤੇਰੇ ਉੱਥੇ ਇੱਕ ਅੱਧਾ ਲੱਗਦਾ ਹੋਣਾ ਮੈਨੂੰ ਲੱਗਦਾ।
ਨਹੀਂ
ਆਪਣੇ ਹੋਰ ਚੱਕਰ ਆ, ਆਪਣੇ ਲਾਈਨ ਨੂੰ ਪਪੂਲਰ ਲੱਗ ਵੀ ਗਿਆ, ਇਹ ਆਪਣੀ ਲਾਈਨ ਬੰਦ ਹੋਊਗੀ। ਇਹ ਨਹੀਂ ਹੈਗਾ ਵੀ ਬੜੀ ਲਾਈਨ ਬੰਦ ਹੋਊਗੀ ਆਪਣੇ,
ਸਾਡੇ ਅਸੀਂ ਤਾਂ ਆਪਣੇ ਐਨ ਰੱਖੀ ਦਾ ਵੱਧ ਕਰਕੇ।
ਉਹ ਇਹਨੂੰ ਛੇੜਦੇ ਹੀ ਨਹੀਂ, ਉਹ ਗਿਆਰਾਂ ਬੜੀ ਲਾਈਨ ਨੂੰ ਦੇਖਦੇ ਆ।
ਹਾਂ ਇਹਨੂੰ ਅਸੀਂ ਨਹੀਂ ਠੀਕ
ਨਹੀਂ ਛਾਂਗ ਦੀ ਆ, ਉਹ ਦੇਖੇ ਛਟੀਆਂ ਤੇਰੀਆਂ ਲੱਗ ਜਾਂਦਾ, ਛਾਂਗ ਛੂੰਗ ਦੀ ਹੁੰਦਾ। ਕਈ ਵਾਰੀ ਬੰਦਾ ਨੰਗੇ ਪੈਰੀ ਫਿਰਦਾ ਹੁੰਦਾ, ਹੱਥ ਉੱਤ ਲੱਗ ਜਾਂਦਾ।
ਮਹਾ ਲੱਗੇ ਨਹੀਂ ਸਕਦੇ ਅੱਜ, ਦੇਖ ਲੈ ਮਾੜੇ ਮੋਟੇ ਹੁਣ ਅੱਜ ਤਾਂ ਛੰਗਣੀ ਹੀ ਹੁਣ ਛੰਗਣੀ ਨਹੀਂ।
ਨਹੀਂ ਛਾਂਗਣੇ ਤਾਂ ਹੈਗੀਆਂ, ਪਰ ਮੈਂ ਦੇਖਿਆ ਕੱਲ ਘੁੰਮ ਕੇ ਗਿਆ,
ਆਹ ਹਲਦੀ ਇੱਥੇ ਕਾਹਦੇ ਹੋ ਗਈ ਆਹ?
ਬਹੁਤ ਸੀ
ਹਲਦੀ ਪੱਕ ਗਈ ਹੁਣ।
ਹੁਣ ਇਹਨੇ ਜਮਾਂ ਹੀ ਖਤਮ ਹੋ
ਹੁਣ
ਇਹਨੇ ਸੁੱਕਣੀ ਹੀ ਹੁਣ,
ਜਾਣਾ।
ਸੁੱਕਣਾ ਹੀ ਆ ਹੁਣੀ ਨੇ।
ਤਾਂ ਹੀ ਸੁੱਕੂਗੀ, ਤਾਂ ਹੀ ਹੋਣਾ ਇਹ।
ਪੱਟ ਦੇ ਤਾਂ ਗਾਹਾਂ ਹੁੰਨੇ ਯਾਰ ਅਪ੍ਰੈਲ ਵਿੱਚ ਜਾ ਕੇ,
ਅਪ੍ਰੈਲ ਚ ਥੋੜਾ ਪੱਟ ਹੁੰਦੀ ਆ, ਜਨਵਰੀ ਫਰਵਰੀ ਚ ਪੱਟ ਹੋ ਜਾਂਦੀ ਆ ਇਹ।
ਹੋਰ ਕਰ ਫਰਵਰੀ ਵਿੱਚ ਆ ਵੇਲਾ ਲਸਣ ਦੇ ਨਾਲੇ ਪੱਟ ਹੁੰਦੀ ਜਦੇ ਤੇਰਾ ਜਾਂ ਸਾਡੀ ਤਾਂ ਹਰੀ ਪਈ ਦੇਖ ਤਾਂ
ਹਾਂ ਹਾਂ, ਪਹਿਲਾਂ ਪੱਟ ਹੋ ਜਾਂਦੀ ਆ,
ਉਹ ਸੁੱਕਣੀ ਹੈ ਹੁਣ ਤੇ ਇਹਨੇ ਸੁੱਕ ਕੇ ਤਾਂ ਹੀ ਹੋਣਾ।
ਸੁਣੇ ਨਹੀਂ ਜਾਣੀ।
ਸਿਆਲੇ ਵਿੱਚ ਸੁੱਕ ਜਾਣਾ ਇਹਨੇ ਜਮਾਂ ਹੀ,
ਆਹ ਸੁੱਕਦਾ
ਹੋਰ ਕਿਆ,
ਫੇਰ ਸੁੱਕੀ ਰਹਿਣਾ ਇਹਨੇ ਸਿਆਲ ਵਿੱਚ
ਜਾਣਾ।
ਹੋਰ ਕਿਆ।
ਬਸ। ਉਹ ਤੇ ਬਾਅਦ ਜਨਵਰੀ ਫਰਵਰੀ ਜਾਂ ਮਰਜ਼ੀ ਪੱਟ ਲੈ ਇਹਨੂੰ।
ਤੈਨੂੰ ਦਿਖਣਾ ਵੀ ਨਹੀਂ ਹੈਗਾ ਕਿੱਥੇ ਹੈਗੀ ਕਿੱਥੇ ਨਹੀਂ।
ਅੱਗੇ ਉਰੇ ਜਿਮੀਕੰਦ ਲਾਏ ਕਰਦੇ ਤੇ ਬਾਬਾ ਲਾਏ ਕਰਦਾ ਤਾ, ਦੇਖਿਆ ਐਡਾ ਐਡਾ ਹੁੰਦਾ ਤਾ, ਦੇਖ ਲਾ।
ਐਤਕੀ ਲਾ ਕੇ ਦੇਖੀ ਆ, ਪਰ ਹੁਣ ਤਾਂ ਟਾਈਮ ਲੰਘ ਗਿਆ।
ਉਹ ਫਿਰ ਇੱਕ ਸਾਲ ਦਾ ਨਹੀਂ ਹੁੰਦਾ, ਦੋ ਸਾਲ ਦਾ ਹੁੰਦਾ ਉਹ
ਪਤਾ ਨਹੀਂ ਐਡੇ ਐਡੇ ਉਹ
ਹੁਣ ਹੁਣ ਹਲਦੀ ਵੀ ਤਾਂ ਦੋ ਸਾਲ ਦੀ ਉਹ ਆ ਇਹ।
ਢੇਰ ਮਾ ਹੁੰਦਾ, ਢੇਰ ਵਿੱਚ ਹੁੰਦਾ।
ਨਹੀਂ, ਇਹ ਹਲਦੀ ਇੱਕ ਸਾਲ ਦੀ ਆ।
ਢੇਰ ਵਿੱਚ ਨਹੀਂ ਹੈ, ਰੇਤੇ ਵੀ ਜ਼ਿਆਦਾ ਹੁੰਦਾ, ਰੇਤੇ ਵਿੱਚ ਬਹੁਤ ਹੁੰਦਾ।
ਇੱਥੇ ਬਹੁਤ ਲੱਗੇ ਕਰਦੇ ਜ਼ਮੀਨ
ਢੇਰ ਚ ਬੀਜੇ ਕਰਦੇ ਤੇ ਅੱਗੇ ਪੋਲਾ ਹੁੰਦਾ ਨਾ ਢੇਰ, ਪਰਲੇ ਪਾਸੇ ਢੇਰ ਦੀ ਮਿੱਟੀ ਜੀ ਚ।
ਢੇਰ ਮਾ,
ਮੈਂ ਉਹ ਇੱਥੇ ਆਏ, ਇੱਥੇ ਵੀ ਦੇਖਿਆ ਮੈਂ ਰੇਤੇ ਵਿੱਚ।
ਢੇਰ ਦੇ ਵਿੱਚ ਉਹ ਤਾਂ ਗੱਠੀਆਂ ਜਿਹੜੀਆਂ ਤੋੜ ਕੇ ਕਰਾਂ ਲਾ
ਹੁਣ
ਉਹੀ ਆ।
ਦੇ ਢੇਰ ਮਾ ਬਸ।
ਹਾਂ, ਹਲਦੀ ਮੰਗੋ,
ਹਾਂ,
ਹਾਂ ਹਾਂ ਬਸ।
ਆਲੂਆਂ ਮੰਗੋ, ਉਹੀ ਲਾਉਣੀਆਂ, ਉਹੀ ਬਥੇਰੀਆਂ ਹੋ ਜਾਂਦੀਆਂ। ਅਗਲੇ ਲਾਵੇ ਇਹਨਾਂ ਨੂੰ ਚੌੜਾ ਜਿਹਾ ਰੱਖ ਕੇ ਨਾ ਸਿਆੜ ਉਹ ਕਰਕੇ ਆਲੂਆਂ ਵਾਂਗੂ
ਉਹ ਲਾਉਂਦੇ ਨਹੀਂ ਕੋਈ ਅਰਬੀ।
ਫਿਰ ਸਿਆਲ ਵਿੱਚ ਇਹਦੇ ਉੱਪਰ ਦੇ ਖਤਮ ਹੋ ਜਾਂਦਾ, ਫਿਰ ਪਤਾ ਹੀ ਨਹੀਂ ਲੱਗਦਾ ਕਿੱਥੇ ਹੈ ਕਿੱਥੇ ਨਹੀਂ ਥੋੜੀ ਦਾ।
ਇਹਨੂੰ ਉਹ ਕਰੇ, ਐਡਾ ਬੜਾ ਬੂਟਾ ਜਿਹਾ ਹੋ ਜਾਂਦਾ ਸੀ ਕੇਲੇ ਵਾਂਗੂ।
ਹਾਂ
ਹੂੰ, ਵਧੀਆ ਇਹਨਾਂ ਤਾਂ ਲਾਓ, ਪਰ ਜੇ ਲਾਉਂਗਾ ਕੋਈ ਤਾਂ ਹੀ ਹੁਣ।
ਲਾ ਕੇ ਦੇਖਣਾ ਉਹ
ਲਾਊਗਾ ਇਹ ਤਾਂ
ਹੁਣ ਸਿਆਲ ਚ ਲੱਗਣਾ ਗਾਂ, ਸਿਆਲ ਤੇ ਬਾਅਦ ਇਹ ਨਹੀਂ ਬਾਈ ਪਤਾ ਗੱਲ ਲੱਗਦਾ ਮੈਂ
ਦੀਵਾਲੀ ਨੂੰ ਲੱਗਦਾ ਹੁੰਦਾ, ਦੀਵਾਲੀ ਨੂੰ।
ਆ ਦਵਾਈ ਦੇ ਬਾਅਦ ਜਾਂ ਮਰਜ਼ੀ ਲਾ ਦੇ।
ਆ ਫਿਰ ਜਦ ਹੁਣ ਆਉਣ ਲੱਗ ਗਏ ਸਿਆਲ ਚ।
ਹਾਂ, ਦੀਵਾਲੀ ਨੂੰ ਪੜਦੇ ਹੁੰਦੇ ਆ, ਦੀਵਾਲੀ ਨੂੰ ਆ ਜਾਂਦਾ ਇਹ।
ਹਾਂ, ਆਇਆ ਪਿਆ ਹੁਣ ਪੰਜ
ਆ ਗਿਆ,
ਹਾਂ, ਦੀਵਾਲੀ ਨੂੰ ਆ ਜਾਂਦਾ ਇਹ, ਜਦ ਇਹ ਗੱਠੀਆਂ ਜਿਹੀਆਂ ਲੱਗਦੀਆਂ।
ਚਾਰ ਦਿਨ ਤੱਕ ਮੈਨੂੰ ਲਾ ਦੇ। ਇਹ ਤਾਂ ਆਇਆ ਪਿਆ,
ਆ ਗਿਆ ਹੁਣ ਅੱਬਲ ਤਾਂ
ਹੂੰ,
ਇਹੀ ਬਣਨਾ ਦੀਵਾਲੀ ਨੂੰ। ਹੁਣ ਸੋਫੀਆਂ ਦਾ ਮਟਰ ਪਨੀਰ ਹੁੰਦਾ ਏ ਜਾਂ ਜਿਮੀਕੰਦ ਹੁੰਦਾ ਵਿਚਾਰਾ, ਗੋਭੀ ਹੁੰਦੀ ਆ, ਹੋਰ ਕਿਆ ਚੀਜ਼ ਆ, ਇਹੀ ਆਪਣਾ ਤਾਂ ਸਮਾਨ ਹੁਣ। ਚੱਲ ਚਲੀਏ ਫਿਰ।
ਜੰਨ ਗਈ।
ਹਾਂ।
ਨਹੀਂ ਇਹ ਜਾਂ ਹਾਂ।